ਆਮ ਵਿਕਦਾ, ਫੁੱਲ ਬਟਾ ਫੁੱਲ ਵਿਕਦਾ, ਲਲ ਕਰਕੇ ਕਹਿੰਦੇ ਹੈਗੇ। ਸਭ ਦੀਆਂ ਚੋਰੀਆਂ, ਕਿਸੇ ਦੀਆਂ ਗੈਸ ਵਾਲੀਆਂ ਢੋਲੀਆਂ ਵੀ ਨਹੀਂ ਛੱਡਦੇ। ਹੋਰ ਦੱਸੋ, ਢੋਲੀਆਂ, ਆਟੇ ਵਾਲੀਆਂ ਢੋਲੀਆਂ ਵੀ ਨਹੀਂ ਛੱਡਦੇ। ਗੱਜ ਵੱਜ ਕੇ ਕਹਿੰਦੇ ਆ ਵੀ ਚਿੱਟਾ ਵਿਕਦਾ, ਸ਼ਰੇਆਮ ਵਿਕਦਾਗਾ। ਧਮਕੀਆਂ ਦਿੰਦੇ ਆ ਜੀ ਬੁੜੀਆਂ ਨੂੰ ਵੀ ਅਸੀਂ ਮਾਰ ਦਿਆਂਗੇ, ਅਸੀਂ ਐ ਕਰ ਦਿਆਂਗੇ, ਅਸੀਂ ਜਿਉਂ ਕਰ ਦਿਆਂਗੇ।
ਅਸੀਂ ਪਿੰਡ ਸੀਲ ਕਰਦੇ ਆਂ ਕਹਿੰਦੇ, ਚਿੱਟੇ ਵਾਲੇ ਸਾਡੇ ਕੋਲ ਇੰਨੀ ਫੌਜ ਹੈ।
ਸਰਪੰਚ ਨੂੰ ਆ ਭੈਣ, ਸਰਪੰਚ ਤੂੰ ਵੀ ਆ, ਮੇਰੇ ਮੁੰਡੇ ਨੂੰ ਵੀ ਆਂਦਾ ਤੂੰ ਵੀ ਆ ਜਾ। ਐ ਧਮਕੀਆਂ ਦਿੰਦੇ ਨੇ ਬਾਈ, ਧਮਕੀਆਂ। ਤੇ ਫੇਰ ਕਾਰ ਕੇ ਭੰਨੀ ਉਹਨਾਂ ਨੇ ਕਿਰਪਾਨਾਂ ਨਾਲ, ਕਾਰਾਂ ਤੇ ਮਾਰੇ ਜਿੰਨੇ ਜਿੰਨੇ ਦਾ ਮਾਰੇ ਮਾਰੇ ਉਹਨਾਂ ਨੇ। ਇੱਕ ਮੁੰਡਾ ਸੀਗਾ ਵਿਚਾਰਾ ਬੈਠਾ, ਉਹਨੂੰ ਕੱਢ ਕੇ ਉਹਦੇ ਦੋ ਮਾਰੇ ਡੰਡੇ, ਵਿਚਾਰਾ ਫੜਕਾਤਾ ਉਹ।
ਤਾਂ ਮੈਨੂੰ 10 ਦਿਨ ਲਾ ਦਿਓ, ਸੀਆਈ ਦਾ ਇੰਚਾਰਜ ਬਣਾ ਦਿਓ, ਸਾਰਾ ਖਤਮ ਕਰ ਦੂੰ। ਸਾਰਾ ਪਤਾ ਮਹੀਨਾ ਜਾਂਦਾ ਸਾਰਿਆਂ ਨੂੰ। ਤੇ ਐਮਐਲਏ ਨੂੰ ਵੀ ਸੋਚਣਾ ਚਾਹੀਦਾ। ਅਸੀਂ ਵੋਟਾਂ ਦਿੱਤੀਆਂ ਸੀ, ਸਿਰਫ ਚਿੱਟੇ ਦੇ ਨਾਂ ਤੇ ਜਿੱਤਿਆ ਇਹ, ਵੀ ਅਸੀਂ ਚਿੱਟਾ ਬੰਦ ਕਰ ਦਿਆਂਗੇ, ਚਿੱਟਾ ਬੰਦ ਕਰ ਦਿਆਂਗੇ। ਸਰਕਾਰ ਨੂੰ ਚਾਹੀਦਾ, ਐਸਐਸਪੀ ਨੂੰ ਚਾਹੀਦਾ, ਸੀਆਈ 'ਚ ਨਹੀਂ ਚੱਕਦਾ ਕੋਈ ਹੋਰ ਲਾ ਦਿਓ। ਕਮਾਊ ਪੁੱਤ ਲੱਗਿਆ 3-3 ਲੱਖ, 4-4 ਲੱਖ ਇਕੱਠਾ ਕਰਕੇ ਜਾਂਦਾ ਬਾਈ ਮਹੀਨਾ।
ਇੱਥੇ ਗੱਲ ਜੀ ਸ਼ਰੇਆਮ ਵਿਕਦਾ ਜੀ, ਪੂਰਾ ਆਮ, ਜਿੰਨਾ ਮਰਜ਼ੀ ਲਓ। ਹੋਰ ਚੀਜ਼ ਘੱਟ ਮਿਲਦੀ ਹੈ, ਕਣਕ ਨਹੀਂ ਮਿਲਣੀ, ਚਿੱਟਾ ਮਿਲ ਜੂ ਤੁਹਾਨੂੰ। ਜਦੋਂ ਮਰਜ਼ੀ ਆਓ, 24 ਘੰਟੇ ਦਰਵਾਜ਼ੇ ਖੁੱਲੇ ਹੁੰਦੇ ਆ ਚਿੱਟੇ।
ਤੇ ਫਿਰ ਜਿਵੇਂ ਹਮਲਾ ਹੋਇਆ, ਫਿਰ ਐਂ ਤਾਂ ਇੱਥੇ ਤਾਂ ਕੋਈ ਮਤਲਬ ਸੇਫ ਹੈ ਨਹੀਂ ਕਿਸੇ।
ਸੇਫ ਅਸੀਂ ਕਿੱਥੇ ਆ ਜੀ, ਜਦੋਂ ਸਾਡੇ ਪੁਲਿਸ ਮੁਲਾਜ਼ਮਾਂ ਦੇ ਹਮਲੇ ਹੋਈ ਜਾਂਦੇ ਤੇ ਅਸੀਂ ਕਿੱਥੇ ਸੇਫ ਹੈ?
ਜਿਵੇਂ ਭਗਵੰਤ ਮਾਨ ਨੇ ਲਿਮਟ ਦਿੱਤੀ ਹੁੰਦੀ ਹੈ, ਚਿੱਟਾ ਪੁੱਛੋ ਉਹਦੇ ਵਿੱਚ ਸ਼ਰੇਆਮ ਵਿਕਦਾ ਹੈ। ਪੁਲਿਸ ਵਾਲਾ ਕੋਈ ਝਾਕਦਾ ਨਹੀਂ ਜੀ। ਇਹ ਧਮਕੀਆਂ ਦਿੰਦੇ ਆ, ਕਹਿੰਦਾ ਸਾਡਾ ਕੋਈ ਕੀ ਕਰ ਲੂਗਾ। ਭਗਵੰਤ ਮਾਨ ਕਹਿੰਦਾ ਸੀਗਾ ਮੈਂ 6 ਮਹੀਨਿਆਂ ਵਿੱਚ ਵਿੱਚ ਬੰਦ ਕਰ ਦੂੰ, 3 ਸਾਲ ਹੋ ਗਏ ਪਰ ਚਿੱਟੇ ਕਨੀ ਝਾਕਾ ਨਹੀਂ। ਇਹਨੇ ਤਾਂ ਉਦੋਂ 10 ਗੁਣਾ ਵੱਧ ਚਲਾਤਾ।
ਧਮਕੀ ਪੰਚਾਇਤ ਨੂੰ ਵੀ ਦਿੱਤੀ ਗਈ ਹੈਗੀ, ਯਾਰ ਸਭ ਨੂੰ ਅਸੀਂ ਠੋਕ ਦਾਂਗੇ, ਅੱਗ ਲਾ ਦਾਂਗੇ ਪਿੰਡ ਨੂੰ।
ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ, ਤੁਸੀਂ ਬਾਣਾ ਪਾਇਆਗਾ, ਤੁਸੀਂ ਇਹ ਕੰਮ ਨਾ ਕਰੋ। ਇਹ ਮੁੰਡੇ ਨੇ ਮੇਰਾ ਸਿਰ ਪਾੜਿਆ ਸੀਗਾ, ਮੇਰੇ ਸੱਟ ਮਾਰੀ ਹੈਗੀ ਪਹਿਲਾਂ ਉੱਥੇ ਆਪਣਾ ਚੌਂਕ 'ਚ।
ਬੱਚਾ ਵੀ ਤਾਂ ਐਡਾ ਸਾਰਾ ਸੀ, ਦੁਕਾਨ ਦੇ ਟੋਪੀਆਂ ਦੇ ਬਹਾਨੇ ਚਿੱਟਾ ਫੜਾ ਕੇ ਗਿਆ, ਮੇਰਾ ਮੁੰਡਾ ਖਾਂਦਾ ਸੀਗਾ, ਮੇਰਾ ਘਰ ਇਹਨਾਂ ਨੇ।
ਅੱਛਾ।
ਹਾਂ, ਛੋਟਾ ਜਿਹਾ ਬੱਚਾ, ਹਾਂ, 5-4 ਸਾਲਾਂ ਦਾ ਗਾ।
ਉਹ ਘਰ ਤੱਕ ਪਹੁੰਚਾਇਆ ਸੀ ਡਿਲੀਵਰੀ?
ਹਾਂ। ਹਾਂ, ਸਾਡਾ ਤਾਂ ਜਿਉਣਾ ਹਰਾਮ ਕਰ ਛੱਡਿਆਗਾ। ਆਹ ਸਾਡਾ ਘਰ ਆਗਾ, ਬੁੜੀਆਂ ਵੇਚਦੀਆਂ ਗਾ।
ਸਾਡੇ ਪਿੰਡ ਦੇ ਵਿੱਚ ਹੈਗਾ ਜੀ 200 ਘਰ।
200?
200 ਘਰ ਜਿਹੜਾ ਚਿੱਟਾ ਵੇਚ ਰਿਹਾ ਹੈ। ਵਿੱਚ ਹੀ ਬੁੜੀਆਂ ਵੀ ਆ, ਬੰਦੇ ਵੀ ਆ। ਮੰਨ ਲਾ ਵੀ ਇਹ ਨਹੀਂ ਹੈਗਾ ਵੀ ਇੱਕ ਜਾਤੀ, ਸਾਰੀਆਂ ਜਾਤੀ ਦੀਆਂ ਵੇਚਦੇ, ਕੋਈ ਵੀ ਨਹੀਂ ਘੱਟ 200 ਘਰ ਹੈਗਾ ਗਾ ਜਿਹੜਾ ਵੇਚਦਾ।
ਤੇ ਫਿਰ ਲੈਣ ਦੇ ਲਈ ਕਿੱਥੋਂ ਕਿੱਥੋਂ ਜਿਹੜੇ ਇਹਨਾਂ ਦੇ ਗ੍ਰਾਹਕ ਨੇ?
ਪਤਾ ਜੀ, ਪਿੰਡਾਂ ਦੇ ਵੀ ਬਹੁਤ ਦੁਨੀਆ ਆਉਂਦੀ ਆ ਲੈਣ ਦੇ, ਬਾਹਰੋਂ ਦੁਨੀਆ ਆਉਂਦੀ ਆ ਲੈਣ ਵਾਸਤੇ।
ਅਸੀਂ ਗਲੀਆਂ ਨਾਲੀਆਂ ਕੱਚੀਆਂ 'ਚ ਡੰਗ ਲਾ ਲਾਂਗੇ, ਗਲੀਆਂ ਨਾਲੀਆਂ 'ਚ ਖੇਡਣ ਵਾਲੇ ਸਾਨੂੰ ਚਾਹੀਦੇ ਆ, ਸਾਡੇ ਖੇਡਣ ਵਾਲੇ ਬਚ ਜਾਣ। ਗਲੀਆਂ ਨਾਲੀਆਂ ਕੱਚੀਆਂ 'ਚ ਵੀ ਸਾਨੂੰ ਡੰਗ ਲੈ ਜਾਊਗਾ। ਜੇ ਗਲੀਆਂ ਪੱਕੀਆਂ ਹੋਣਗੀਆਂ ਤੇ ਉਹਦੇ 'ਚ ਜਵਾਕ ਹੀ ਨਹੀਂ ਹੋਣਗੇ ਖੇਡਣ ਵਾਲੇ। ਅਸੀਂ ਪੱਕੀਆਂ ਗਲੀਆਂ ਕੀ ਕਰਨੀਆਂ? ਸਾਨੂੰ ਉਹਦੇ ਵਾਸਤੇ ਕੋਈ ਗ੍ਰਾਂਟ ਦੀ ਲੋੜ ਨਹੀਂ।
ਚਿੱਟੇ ਦੀ ਹਾਹਾਕਾਰ ਪੰਜਾਬ ਦੇ ਪਿੰਡੋਂ ਪਿੰਡ ਹੈ ਤੇ ਇਹੀ ਹਾਲ ਬਠਿੰਡੇ ਜ਼ਿਲ੍ਹੇ ਦੇ ਪਿੰਡ ਪੁੱਚੋ ਕਲਾਂ ਦਾ ਵੀ ਹੈ। ਬੀਤੀ ਰਾਤ ਐਸਾ ਹਾਲ ਹੁੰਦਾ ਹੈ ਕਿ ਚਿੱਟੇ ਵਾਲਿਆਂ ਦੇ ਵੱਲੋਂ ਨੌਜਵਾਨਾਂ ਦੇ ਉੱਪਰ ਜਿਹੜਾ ਹੈਗਾ ਉਹ ਰੋੜਿਆਂ ਦੇ ਨਾਲ ਤੇ ਉਹਨਾਂ ਦੇ ਉੱਪਰ ਹਮਲਾ ਜਿਹੜਾ ਕੀਤਾ ਜਾਂਦਾ ਆ। ਗੱਡੀ ਦੀਆਂ ਤਸਵੀਰਾਂ ਇਸ ਵੇਲੇ ਤੁਸੀਂ ਟੀਵੀ ਸਕਰੀਨ ਦੇ ਉੱਪਰ ਦੇਖ ਰਹੇ ਹੋ, ਜਿਸ ਨੂੰ ਭੰਨਿਆ ਜਾਂਦਾ ਤੇ ਨਾਲ ਹੀ ਜਿਹੜੇ ਹੈਗੇ ਆ ਉਹ ਹਮਲਾ ਵੀ ਕੀਤਾ ਜਾਂਦਾ। ਪਿੰਡ ਵਾਸੀ ਪੂਰੇ ਮੇਰੇ ਨਾਲ ਨੇ, ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਪਹਿਲਾਂ ਪੂਰੀ ਘਟਨਾ ਦੱਸ ਦਿਓ, ਪੂਰੀ ਘਟਨਾ ਕੀ ਹੋਈ ਹੈ?
ਬਾਈ ਜੀ, ਰਾਤ ਦੀ 10:30 ਦੀ ਗੱਲ ਹੈ ਜੀ। ਮੇਰਾ ਬ੍ਰਦਰ ਸੀਗਾ ਛੋਟਾ ਜੀ, ਉਹਦਾ ਦੋਸਤ ਸੀ ਨਾਲ ਜੀ, ਉਹਨੂੰ ਗੱਡੀ ਮੰਨ ਲਓ ਫੜਾਉਣੀ ਸੀ ਉਹਨੇ ਵੀ ਤੂੰ ਚਲਾ ਜਾ ਘਰੇ, ਘਰੇ ਆਉਂਦਾ ਸੀਗਾ ਬਾਈ। ਉਹ ਉਧਰੋਂ ਸਾਹਮਣੇ ਘਰੋਂ ਆਏ ਬਾਈ, ਆ ਕੇ ਸਿੱਧਾ ਮੇਰੇ ਬ੍ਰਦਰ ਨੂੰ ਪਲੈਨਿੰਗ ਨਾਲ ਉਹਨਾਂ ਨੇ ਕੁੱਟਮਾਰ ਕਰੀ, ਨਾਲੇ ਗੱਡੀ ਦੇ ਡਲੇ ਡੁਲੇ ਮਾਰੇ।
ਕਾਰਨ ਪਹਿਲਾਂ ਵੀ ਕੁਝ ਹੋਇਆ, ਕਾਰਨ ਕੀ, ਕਿਉਂ?
ਕਾਰਨ ਚਿੱਟੇ ਨੂੰ ਰੋਕਣ ਕਰਕੇ ਜੀ, ਵੀ ਚਿੱਟੇ ਨੂੰ ਕਿਉਂ ਰੋਕ ਰਹੇ ਹੋ ਤੁਸੀਂ?
ਤੁਸੀਂ ਰੋਕਿਆ ਸੀ ਚਿੱਟੇ ਨੂੰ?
ਹਾਂਜੀ ਸਰ, ਰੋਕਿਆ। ਇਹਨਾਂ ਦੇ ਰੇਡਾਂ ਰੂਡਾਂ ਵੀ ਕਰੀਆਂ ਥਾਣੇ ਵਾਲਿਆਂ ਨੇ, ਹਾਂਜੀ, ਪਰ ਉਹਦੇ ਹੀ ਬਸ ਉਹਦਾ ਕਰਕੇ ਹੀ ਵੀ ਇਹ ਬੰਦੇ ਚਿੱਟੇ ਪਿੱਛੇ ਸਾਡੇ ਪਏ ਆ, ਬਸ ਉਹੀ ਕਾਰਨ ਆ ਜੀ।
ਇਹ ਵੇਚਦੇ ਆ ਦੋ ਘਰ?
ਹਾਂਜੀ, ਇਹ ਦੋ ਘਰ ਵੇਚਦੇ ਜੀ।
ਇਸ ਦਾ ਸ਼ਰੇਆਮ ਪੁਲਿਸ ਨੂੰ ਵੀ ਦੱਸਿਆ ਹੋਇਆ?
ਪੁਲਿਸ ਨੇ ਦੱਸਿਆ ਹੋਇਆ, ਹਾਂਜੀ ਸਰ, ਪੁਲਿਸ ਨੇ ਵੀ ਦੱਸਿਆ ਹੋਇਆ ਜੀ, ਸ਼ਰੇਆਮ ਦੱਸਿਆ। ਪੁਲਿਸ ਦੀ ਰੇਡ ਵੀ ਹੋਈ ਹੈ ਸਰ, 2 ਦਿਨ ਹੋ 2-3 ਦਿਨ ਵਾਰੀ।
ਤੇ ਉਹਨਾਂ ਦੇ ਵੱਲੋਂ ਕਿੰਨੇ ਜਾਣੇ ਸੀ, ਕੁਝ ਪਤਾ ਲੱਗਿਆ?
ਅਣਗਿਣਤੀ ਸਰ, ਪਤਾ ਹੀ ਨਹੀਂ। ਪਿੱਛੇ ਪਲੈਨਿੰਗ ਨਾਲ ਪਿੱਛੇ ਵੀ ਖੜੇ ਸੀ ਹੋਰ ਮੋਟਰਸਾਈਕਲਾਂ ਦੇ ਜੀ। ਇਹਨਾਂ ਦੀ ਪਲੈਨਿੰਗ ਹੀ ਸੀ ਕੁੱਟਣ ਮਾਰਨ ਦੀ, ਤੇ ਡਲੇ ਡੁਲੇ ਸਾਡੀ ਗੱਡੀ ਤੇ ਮਾਰੇ ਆ, ਬ੍ਰਦਰ ਦਾ ਸਿਰ ਪਾੜਤਾ ਮੇਰੇ ਦਾ ਜੀ।
ਸਿਰ ਪਾੜਦਾ?
ਹਾਂਜੀ।
ਜਿਵੇਂ ਗੱਲ ਤੁਹਾਡੇ ਫਾਦਰ ਸਾਹਿਬ ਵੀ ਕਿਹਾ ਸੀ ਘਰ ਦੇ ਘਰੇ ਤੱਕ ਵੀ
ਹਾਂਜੀ, ਘਰੇ ਅੰਦਰ ਵੜ ਕੇ ਉਹਨਾਂ ਨੇ ਡਲੇ ਵੀ ਮਾਰੇ, ਹੋਰ ਭੰਨ ਤੋੜ ਕਰਨ ਦੀ ਕੋਸ਼ਿਸ਼ ਕਰੀ, ਬੁੜੀਆਂ ਦੇ, ਲੇਡੀਜ਼ ਦੇ ਮਾਰੇ ਜੀ।
ਹਾਂਜੀ।
ਹਾਂਜੀ, ਬਹੁਤ ਇਹਨਾਂ ਧੱਕਾ ਇਹ ਕਰਦੇ ਗਏ, ਸਰੇਆਮ ਚਿੱਟਾ ਵੇਚਦੇ ਆ, ਇੱਥੇ ਬਹੁਤ ਜਨਤਾ ਖੜੀ ਹੁੰਦੀ ਹੈਗੀ। ਠੀਕ ਹੈ, ਬਦਮਾਸ਼ੀ ਸਰੇਆਮ ਕਰਦੇ ਜੀ। ਠੀਕ ਹੈ ਜੀ, ਵਿਹੜੇ ਵਾਲੇ ਕਹਿੰਦੇ ਆ ਤੇ ਵਿਹੜੇ ਨੂੰ ਵੀ ਇਹ ਕੁੱਟਣ ਮਾਰਨ ਪੈਂਦੇ ਹੈਗੇ ਆ। ਰਾਤ ਜਿਹੜੀ ਘਟਨਾ ਹੋਈ ਹੈਗੀ ਤੇ ਕਿਰਪਾਨਾਂ ਲੈ ਕੇ ਇਹਨਾਂ ਨੇ ਤੇ ਹਮਲਾ ਕਰਿਆ ਹੈਗਾ। ਭਰਾ ਆਪਣਾ ਡਿਊਟੀ ਤੋਂ ਆਈ ਜਾਂਦਾ ਸੀਗਾ ਤੇ ਭਰਾ ਮਰਿਆ। ਹੁਣ ਇਹ ਪੁਲਿਸ ਨੂੰ ਵੀ ਸਭ ਨੂੰ ਪਤਾ ਹੈਗਾ, ਰੇਡਾਂ ਮਰਵਾਈਆਂ ਗਈਆਂ ਪੰਚਾਇਤ ਮੈਂਬਰਾਂ ਮੈਂ, ਸਰਪੰਚ ਸਾਹਿਬ, ਅਸੀਂ ਸਾਰੀ ਪੰਚਾਇਤ ਨੇ ਅਸੀਂ ਰੇਡ ਮਰਵਾਈ ਹੈ ਇਹਨਾਂ ਤੇ, ਤੇ ਧਮਕੀ ਪੰਚਾਇਤ ਨੂੰ ਵੀ ਦਿੱਤੀ ਗਈ ਹੈਗੀ, ਯਾਰ ਸਭ ਨੂੰ ਅਸੀਂ ਠੋਕ ਦਾਂਗੇ, ਅੱਗ ਲਾ ਦਾਂਗੇ ਪਿੰਡ ਨੂੰ।
ਪੰਚਾਇਤ ਨੂੰ ਧਮਕੀ ਦਿੱਤੀ ਹੈ?
ਪੰਚਾਇਤ ਨੂੰ ਵੀ ਧਮਕੀ ਦਿੱਤੀ ਗਈ ਹੈ।
ਐਡਾ ਜੇਰਾ ਹੋ ਗਿਆ?
ਜਿਗਰਾ ਬਹੁਤ ਹੋ ਗਿਆ ਜੀ ਇਹਨਾਂ ਨੂੰ, ਬਹੁਤ ਜ਼ਿਆਦਾ ਜਿਗਰਾ ਇਹਨਾਂ ਦਾ। ਦੇਖੋ, ਲਾ ਕੇ ਚਿੱਟਾ ਇੱਥੇ ਮੰਡੀਰ ਤੁਰੀ ਫਿਰਦੀ ਹੈਗੀ ਤੇ ਇੱਥੇ ਖੜਦੇ ਆ, ਕੁੜੀਆਂ ਬੁੜੀਆਂ ਲੰਘਦੀਆਂ ਹੈਗੀਆਂ ਤੇ ਬੋਲਦੇ ਪੁੱਠਾ ਸਿੱਧਾ ਬੋਲਦੇ।
ਕਾਰਨ ਕੀ ਐਡਾ ਜੇਰਾ ਕੋਈ ਹੈ ਪਿੱਛੇ ਆ ਕੋਈ ਇਹਨਾਂ ਦੇ? ਐਡਾ ਜੇਰਾ ਕਿਉਂ ਹੋ ਗਿਆ ਵੀ ਪੰਚਾਇਤ ਨੂੰ ਕਹਿੰਦੇ ਆ?
ਨਹੀਂ ਨਾ, ਕੋਈ ਸਮਝ ਨਹੀਂ ਆਉਂਦੀ ਜੀ, ਹਰੇਕ ਦੇ ਗਲ ਪੈਂਦੇ ਜੀ। ਜੇ ਅਗਲਾ ਬੋਲਦਾ ਹੈ ਤਾਂ ਉਹਨੂੰ ਮਗਰ ਪੈ ਜਾਂਦੇ ਜਾਂ ਡਲਾ ਮਾਰਦੇ ਅਗਲੇ, ਕਹਿੰਦੇ ਖੜ ਇੱਥੇ ਤੂੰ। ਹਰੇਕ ਬੰਦੇ ਦੀ ਵੀ ਉਹ ਕਰਦੇ, ਬੇਇੱਜ਼ਤੀ ਕਰਦੇ।
ਕੀ ਹਾਲਾਤ ਆ ਚਿੱਟੇ ਦੇ ਪਿੰਡ 'ਚ, ਕੀ ਹਾਲਾਤ ਆ ਜਾਂ ਇੱਥੇ ਗੱਲ
ਕਰਾਂ? ਸ਼ਰੇਆਮ ਵਿਕਦਾ ਜੀ ਪੂਰਾ ਆਮ, ਜਿੰਨਾ ਮਰਜ਼ੀ ਲਓ। ਹੋਰ ਚੀਜ਼ ਘੱਟ ਮਿਲਦੀ ਹੈ, ਕਣਕ ਨਹੀਂ ਮਿਲਣੀ, ਚਿੱਟਾ ਮਿਲ ਜੂ ਤੁਹਾਨੂੰ।
ਜਦੋਂ ਮਰਜ਼ੀ ਆਓ, 24 ਘੰਟੇ ਦਰਵਾਜ਼ੇ ਖੁੱਲੇ ਹੁੰਦੇ ਆ ਚਿੱਟੇ ਦੇ।
ਤੇ ਫਿਰ ਜਿਵੇਂ ਇਹ ਹਮਲਾ ਹੋਇਆ, ਫਿਰ ਐਂ ਤਾਂ ਇੱਥੇ ਤਾਂ ਕੋਈ ਮਤਲਬ ਸੇਫ ਹੈ ਨਹੀਂ ਕਿ।
ਸੇਫ ਅਸੀਂ ਕਿੱਥੇ ਆ ਜੀ, ਜਦੋਂ ਸਾਡੇ ਪੁਲਿਸ ਮੁਲਾਜ਼ਮਾਂ ਤੇ ਹਮਲੇ ਹੋਈ ਜਾਂਦੇ ਤੇ ਅਸੀਂ ਕਿੱਥੇ ਸੇਫ ਹੈ? ਸਾਡਾ ਕੀ ਬਣੂ? ਆ 2 ਸਾਲ 1.5 ਸਾਲ ਹੋ ਗਏ, ਮੇਰੇ ਘਰੇ ਬੰਦੇ ਆ ਗਏ ਉਹੀ ਪੁਲਿਸ ਮੁਲਾਜ਼ਮ। ਇਹ ਸਾਡਾ ਬਣੂ ਕੀ?
ਧਮਕੀ ਵੀ ਕਹਿੰਦੇ ਸ਼ਰੇਆਮ ਦਿੱਤੀ
ਸਾਨੂੰ ਡੀਸੀ ਨੂੰ, ਐਸਪੀ ਨੂੰ ਚਾਹੀਦਾ ਸਾਨੂੰ ਦੋ ਮੁਲਾਜ਼ਮ ਦੇਵੇ। ਸਾਡੇ ਪਿੰਡ ਦਾ ਤਾਂ ਟਿਕਾ ਹੋਊ, ਨਹੀਂ ਟਿਕਾ ਨਹੀਂ ਹੁੰਦਾ।
ਧਮਕੀ ਵੀ ਸ਼ਰੇਆਮ ਦਿੱਤੀ ਹੈ ਕਹਿੰਦੇ।
ਧਮਕੀ ਜੀ, ਆ ਵੇਖੋ ਆਹ ਖੜਾ ਸਰਪੰਚ ਸਾਹਿਬ, ਰਾਤ ਗਾਲਾਂ ਦਿੱਤੀਆਂ ਸਰਪੰਚ ਸਾਹਿਬ ਨੂੰ।
ਦੇਖੋ ਗੱਡੀ ਦਾ ਕੀ ਹਾਲ।
ਇਹਨੂੰ ਸਰਪੰਚ ਨੂੰ ਪੁੱਛੋ ਵੀ ਗਾਲਾਂ ਕਿਵੇਂ।
ਸਰਪੰਚੀ ਜੇ ਸੇਫ ਨਹੀਂ, ਫਿਰ ਪਿੰਡ ਕਿਵੇਂ ਸੇਫ ਆ?
ਨਹੀਂ ਸੇਫ ਜੀ। ਦੇਖੋ, ਮੈਂ ਅੱਜ ਜਦੋਂ ਰਾਤ ਹਮਲਾ ਹੋਇਆ ਜੀ, ਬਹੁਤ ਜ਼ਿਆਦਾ ਅਫਸੋਸ ਕੀਤਾ ਤੇ ਸਾਰੇ ਪਿੰਡ ਨੂੰ ਇਕੱਠਾ ਕੀਤਾ ਸਵੇਰੇ ਜੀ, ਵੀ ਦੱਸੋ ਵੀ ਕੀ ਹੋ ਸਕਦਾ ਹੈ ਇਹਨਾਂ ਨੇ ਕਿਹਾ ਵੀ ਜਿਵੇਂ ਭਾਈ ਸਾਹਿਬ ਕਹਿਣਗੇ ਸੂਰਤ ਸਿੰਘ ਜਿਨ੍ਹਾਂ ਤੇ ਹਮਲਾ ਹੋਇਆ ਤੇ ਉਵੇਂ ਕਰਾਂਗੇ।
ਜੀ ਜੀ।
ਸਵੇਰੇ 8 ਵਜੇ ਦੇ ਲੋਕ ਇੱਥੇ ਬੈਠੇ ਜੀ। ਦੇਖੋ,
ਜਿਵੇਂ ਕਹਿੰਦੇ ਨੇ ਤੁਹਾਨੂੰ ਵੀ ਗਾਲੀ ਗਲੋਚ ਤੁਹਾਡੇ ਨਾਲ
ਬਹੁਤ ਕੀਤੀਆਂ, ਰਾਤ ਬਹੁਤ ਗਾਲਾਂ ਕੱਢੀਆਂ ਇਹਨਾਂ ਨੇ ਜੀ।
ਪਹਿਲਾਂ ਅਸੀਂ ਇਹਨਾਂ ਨੂੰ ਬੇਨਤੀ ਕਰੀ ਆ ਜੀ, ਪੰਚਾਇਤ ਦੇ ਥਰੂ ਅਸੀਂ ਸਾਰੀ ਬੇਨਤੀ ਕਰੀ ਆ ਵੀ ਭਾਈ ਤੁਸੀਂ ਇਹ ਕੰਮ ਰੋਕੋ, ਤੇ ਕੋਈ ਇਹਨਾਂ ਨਾਲ ਸਖਤੀ ਨਾਲ ਪੇਸ਼ ਨਹੀਂ ਆਏ। ਇਹਨਾਂ ਨੇ ਸਾਡੀ ਬੇਨਤੀ ਦੀ ਵੀ ਕੋਈ ਖਾਸ ਮੰਨ ਨਹੀਂ ਕਰੀ। ਜਿਵੇਂ ਦੂਜਿਆਂ ਨੂੰ ਕਿਹਾ, ਉਹਨਾਂ ਨੇ ਸਾਡੀ ਬੇਨਤੀ ਮੰਨੀ ਆ, ਸਾਡੇ ਨਾਲ ਤੁਰੇ ਆ। ਇਹਨਾਂ ਨੇ ਕੋਈ ਬੇਨਤੀ ਨਹੀਂ ਮੰਨੀ। ਸ਼ਾਮ ਨੂੰ ਹੀ ਇਹਨਾਂ ਨੇ ਇਹ ਕੰਮ ਕਰਤਾ।
ਜਦੋਂ ਤੁਸੀਂ ਬੇਨਤੀ ਕਰਨ ਗਏ ਉਦੋਂ ਕੀ ਬੋਲੇ, ਕੁਝ ਕਿਹਾ ਜਾਂ?
ਇਹ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਰੁਕ ਜਾਂਗੇ, ਤੁਸੀਂ ਇਹਨਾਂ ਦਾ ਠੇਕਾ ਚੁਕਾ ਦਿਓ। ਅਸੀਂ ਇਹ ਠੇਕੇ ਦਾ ਵੀ ਅਸੀਂ ਕਿਹਾ ਵੀ ਅਸੀਂ ਲਿਖ ਕੇ ਮਤਾ ਪਾ ਦਾਂਗੇ, ਹਾਂ ਵੀ ਮਤਾ ਪਾ ਦਾਂਗੇ ਵੀ ਇਹ ਸਾਥੋਂ ਦੂਰ ਹੋ ਜੇ, ਤੁਹਾਡੀ ਗੱਲ ਇਹ ਵੀ ਮੰਨਦੇ ਆ। ਪਰ ਇਹਨਾਂ ਨੇ ਜਦੋਂ ਕੋਈ ਪ੍ਰਸ਼ਾਸਨ ਨੇ ਵੀ ਕੋਈ ਚੰਗੀ ਮਤਲਬ ਇੱਧਰੋਂ ਰਿਜ਼ਲਟ ਨਹੀਂ ਮਿਲਿਆ ਸਾਨੂੰ, ਤਾਂ ਕਿ ਇਹਨਾਂ ਨੇ ਜਿਹੜੇ ਮੁਲਾਜ਼ਮ ਹੀ ਆ ਤਕਰੀਬਨ ਇਹ ਮੁੰਡੇ ਜਿਨ੍ਹਾਂ ਤੇ ਇਹਨਾਂ ਨੇ ਹਮਲਾ ਕਰਿਆਗਾ। ਜੇ ਮੁਲਾਜ਼ਮ ਹੀ ਨਹੀਂ ਸੇਫ ਤੇ ਪੰਚਾਇਤ ਹੀ ਨਹੀਂ ਸੇਫ ਤੇ ਪਿੰਡ ਤਾਂ ਸੇਫ ਆਪ ਹੀ ਹੈ ਨਹੀਂਗਾ। ਪੰਚਾਇਤ ਦੇ ਕੋਈ ਗੱਲ ਹੀ ਨਹੀਂ ਮੰਨ ਰਿਹਾ। ਪੰਚਾਇਤ ਦੇ 12 ਜਣੇ ਆ, 12 ਜਣਿਆਂ ਨਾਲ ਕੀ ਹੋਊਗਾ? ਕੋਈ ਕਿਸੇ ਕੋਲ ਹਥਿਆਰ ਨਹੀਂ, ਸਾਰੇ ਨਰਮ ਬੰਦੇ ਨੇਗੇ। ਜਦੋਂ ਇਹ ਬੇਨਤੀ ਨਹੀਂ ਸੁਣਦੇ ਤੇ ਹੁਕਮ ਕਿੱਥੋਂ ਮੰਨਣਗੇ ਫਿਰ?
ਬੇਨਤੀ ਕਰਨ ਗਏ ਸੀ ਤੁਸੀਂ ਇਹਨਾਂ ਕੋਲੇ?
ਹਾਂਜੀ।
ਮੰਨੀ ਨਹੀਂ?
ਨਹੀਂ ਜੀ, ਇਹ ਕਹਿੰਦੇ ਇਹ ਤਾਂ
ਬਾਪੂ ਜੀ ਆ ਜਾਓ, ਅੱਗੇ ਆ ਜਾਓ, ਆ ਜਾਓ।
ਸਾਰਾ ਪਿੰਡ ਇਹਨਾਂ ਪੰਚਾਇਤ ਦੇ ਨਾਲ ਤੁਰਿਆ ਹੋਇਆ ਸੀ, ਘਰ ਘਰ ਜਾ ਕੇ ਚਿੱਟੇ ਵਾਲਿਆਂ ਦੇ ਕਹਿ ਕੇ ਆਏ ਆ ਤੇ ਜਿਹੜੇ ਵੇਚਦੇ ਆ।
ਜਿਹੜੇ ਵੇਚਦੇ ਆ।
ਤੇ ਆ ਦੂਜੇ ਦਿਨ ਆਹ ਕੰਮ ਹੋਈ ਗਿਆ ਜੀ, ਦੂਜੇ ਦਿਨ ਆਹ ਕੰਮ ਹੋ ਗਿਆ ਜੀ, ਜਦੋਂ ਮਤਲਬ ਲੋਕਾਂ ਨੇ ਕਿਹਾ ਵੀ ਤੇ
ਮਤਲਬ ਜਿਨ੍ਹਾਂ ਨੇ ਰੋਕਣਾ ਚਾਹਿਆ ਉਹਨਾਂ ਨੂੰ ਹੀ ਉਹਨੇ ਹਮਲਾ ਕਰਤਾ।
ਹਾਂਜੀ, ਉਹਨਾਂ ਦੇ ਮਗਰ ਪੈ ਗਏ ਜੀ।
ਜਾਂ ਫਿਰ ਇੱਕ ਡਰ ਦਾ ਮਾਹੌਲ ਪੈਦਾ ਕਰਨਾ ਚਾਹੁੰਦੇ ਕਿ ਡਰ ਦਾ ਮਾਹੌਲ
ਪ੍ਰੈਸ਼ਰ ਪਾਉਣਾ ਚਾਹੁੰਦੇ ਆ ਜੀ ਬੰਦਿਆਂ ਤੇ ਵੀ ਸਾਡੇ ਕੋਈ ਬੋਲੇ ਨਾ, ਹਰ ਵਕਤ ਦਬਸ਼ਾਂ ਦਿੰਦੇ ਆ। ਹਾਂ,
ਅਸੀਂ ਪਿੰਡ ਸੀਲ ਕਰਦੇ ਆਂ ਕਹਿੰਦੇ, ਚਿੱਟੇ ਵਾਲੇ ਸਾਡੇ ਕੋਲ ਇੰਨੀ ਫੌਜ ਹੈ। ਦੇਖੋ ਹਾਂਜੀ, ਅਸੀਂ ਕਹਿੰਦੇ ਸਾਰਾ ਪਿੰਡ ਸੀਲ ਕਰ ਦਾਂਗੇ, ਇੰਨੀ ਤੁਹਾਡੀ ਫੋਰਸ ਨਹੀਂ ਹੋਣੀ, ਇਹੋ ਜਿਹੀਆਂ ਗੱਲਾਂ ਕਰਦਾ ਹੈ।
ਚਿੱਟੇ ਵਾਲਿਆਂ ਦੇ ਨਾਲ। ਹੈ ਕਿ ਵੀ ਕਿਸੇ ਦਾ ਹੱਥ ਹੋਊ ਐਸੇ ਤੇ ਜਿਹੜਾ ਸ਼ਰੇਆਮ ਹੀ ਬੋਲਦੇ?
ਹੱਥ ਹੈਗਾ ਤਾਂ ਹੈਗੇ ਜੀ, ਫਿਰ ਜਿਹਦੇ ਮਤਲਬ ਜਿਹਦੇ ਬਲ ਨਾਲ ਬੋਲਦੇ ਆ ਇਹ, ਕਿਸੇ ਦਾ ਬੰਦੇ ਦਾ ਤਕੜੇ ਦਾ ਹੀ ਹੱਥ ਹੈ।
ਜਿੱਥੇ ਜਿੱਥੇ ਬੋਲਦੇ ਆ।
ਕਿੰਨਾ ਸਮਾਂ ਹੋ ਗਿਆ ਉਹ ਤਸਕਰੀ ਕਰਦੇ ਨੂੰ ਇਹਨਾਂ ਘਰਾਂ ਦੀ ਜੇ ਗੱਲ ਕਰਾਂ ਜਿਨ੍ਹਾਂ ਨੇ ਇਹ ਕੰਮ ਕੀਤਾ?
ਇਹਨਾਂ ਨੂੰ ਹੋ ਗਿਆ ਉਹ 1 ਸਾਲ ਜੀ। ਹਾਂਜੀ।
ਘਰੇ ਵੀ ਤੁਹਾਡੇ ਵੀ ਹਮਲਾ, ਘਰੇ ਵੀ ਕਰਿਆ ਜੀ ਹਮਲਾ?
ਹਾਂਜੀ ਹਾਂਜੀ, ਕਰਿਆ ਹਮਲਾ ਜੀ, ਟਾਂਡ ਵਾਲੇ ਚਲਾਇਆ ਜੀ, ਘਰ ਵਾਲੇ ਦੇ ਸੱਟਾਂ, ਨੂੰਹ ਦੇ ਵੀ ਸੱਟਾਂ ਜੀ, ਬੇਟੇ ਦੇ ਵੀ ਸੱਟਾਂ ਜੀ।
ਤੁਹਾਡੇ ਵੀ ਵੱਜੇ?
ਮੇਰੇ ਵੀ ਵੱਜੀਆਂ ਸੱਟਾਂ, ਸਾਰੇ ਵੱਜੀਆਂ ਹੋਈਆਂ, ਮਤਲਬ ਸਾਰੇ ਸਰੀਰ ਤੇ ਸੱਟਾਂ। ਆਹ ਦੇਖੋ, ਅਸੀਂ ਬਹੁਤ ਤੰਗ ਆ ਇਹਨਾਂ ਤੋਂ। ਸਾਡਾ ਗੇਟ ਸਾਹਮਣੇ ਆ, ਇਹ ਨਜਾਇਜ਼ ਇੱਥੇ ਲਿਆ ਕੇ ਚਿੱਟੇ ਵਾਲਿਆਂ ਨੂੰ ਖੜਾਉਂਦੇ ਆ, ਲਾਈਨਾਂ ਲਾਉਂਦੇ ਆ। ਬੇਟੇ ਜਦੋਂ ਡਿਊਟੀ ਜਾਂਦੇ ਆ, ਮੂਹਰੇ ਮੋਟਰਸਾਈਕਲ ਲਾਉਂਦੇ ਆ, ਲੰਘਣ ਨਹੀਂ ਦਿੰਦੇ ਜਾਣ ਬੁੱਝ ਕੇ ਲੜਾਈ ਦੇ ਮਾਰੇ।
ਜਾਣ ਬੁੱਝ ਕੇ,
ਕਿਉਂ ਵੀ ਸਾਨੂੰ ਰੋਕ ਟੋਕ ਕਰਦੇ ਚਿੱਟੇ ਵਾਲਿਆਂ ਨੂੰ, ਇਹ ਚੀਜ਼ ਦਾ ਕਾਰਨ ਆ ਇਹਨਾਂ ਦਾ।
ਹਰ ਰੋਜ਼ ਦਾ ਇਹੀ ਹਾਲਾਤ ਆ?
ਹਰ ਰੋਜ਼ ਦਾ।
ਵਿਕਦਾ ਸ਼ਰੇਆਮ ਆ ਚਿੱਟਾ?
ਸ਼ਰੇਆਮ ਵਿਕਦਾ, ਦਿਨ ਰਾਤ, ਰਾਤ ਦਾ ਵੀ ਇਹੀ ਕੰਮ।
ਬੀਬੀਆਂ ਤੋਂ ਲੰਘਣਾ ਵੀ ਔਖਾ ਹੁੰਦਾ ਭੈਣਾਂ ਦਾ।
ਹਾਂਜੀ ਹਾਂਜੀ ਹਾਂਜੀ, ਕਿਸੇ ਦਾ ਲਾਂਘਾ ਟਾਪਾ ਨਹੀਂ ਛੱਡਦੇ ਨਹੀਂ, ਬਸ ਬੁਰੀ ਹਾਲਤ ਹੀ ਹੈ ਸਾਰੇ।
ਕੀ ਇਹ ਕੀ ਹਾਲਾਤ ਆ ਜੀ ਚਿੱਟੇ ਦੇ?
ਬਹੁਤ ਮਾੜੇ ਹਾਲਾਤ ਆ ਜੀ। ਰਾਤ ਜਦੋਂ ਇਹ ਰੌਲਾ ਹੋਇਆ, ਮੁੰਡਾ ਡਿਊਟੀੋਂ ਆਇਆ ਸੀਗਾ ਤੇ ਵੀ ਵਿਹੜੇ ਦਾ ਕੋਈ ਨਹੀਂ ਸੁੱਟਿਆ ਸੀ, ਤਿੰਨ ਮਾਂ ਪੁੱਤ ਉੱਠੇ ਸੀਗੇ ਅਸੀਂ, ਤੇ ਉਦੋਂ ਇਹਨਾਂ ਨੂੰ ਬਹੁਤ ਕੁੱਟੀ ਮਾਰੀ ਜਾਂਦੇ ਸੀਗੇ। ਅਸੀਂ ਦੋਨਾਂ ਮਾਂ ਪੁੱਤਾਂ ਨੇ ਆ ਕੇ ਛੁਡਾਇਆ ਇਹਨਾਂ ਨੂੰ, ਤੇ ਬਹੁਤ ਜ਼ਿਆਦਾ ਬੁਰੀ ਹਾਲਤ ਸੀਗੀ, ਸੱਟਾਂ ਫੇਟਾਂ ਬਹੁਤ ਮਾਰੀਆਂ। ਤੇ ਇਦੋਂ ਸਾਲ ਪਹਿਲਾਂ ਮੈਂ ਤੇ ਸਰਪੰਚ ਸਾਹਿਬ ਜਾ ਕੇ ਵੀ ਦੋ ਤਿੰਨ ਵਾਰੀ ਦਰਖਾਸਤਾਂ ਵੀ ਦੇ ਕੇ ਆਏ ਆ ਤੇ ਵੀ ਚਿੱਟਾ ਬੰਦ ਕੀਤਾ ਜਾਵੇ, ਪਰ ਸਾਡੇ ਜਿਹੜੇ ਵਿਹੜੇ ਦੇ ਲੋਕ ਹੁਣ ਖੜੇ, ਪਰ ਸਾਡੇ ਨਾਲ ਸਹਿਮਤ ਨਹੀਂ ਸੀਗੇ ਉਸ ਟਾਈਮ।
ਠੀਕ ਹੈ।
ਅੱਜ ਜਦੋਂ ਇੰਨਾ ਵੱਡਾ ਹਾਦਸਾ ਹੋ ਗਿਆ, ਅੱਜ ਤਾਂ ਆ ਗਏ, ਪਰ ਉਸ ਟਾਈਮ ਸਾਡੇ ਨਾਲ ਨਹੀਂ ਖੜੇ ਤੇ ਸ਼ਾਇਦ ਵੀ ਅੱਜ ਆਹ ਕੰਮ ਨਾ ਹੁੰਦਾ ਜੋ ਉਸ ਟਾਈਮ ਸਾਡੇ ਨਾਲ ਖੜ ਜਾਂਦੇ। ਇਹ ਖੜਿਆ ਸਰਪੰਚ ਸਾਹਿਬ, ਅਸੀਂ ਦੋ ਵਾਰੀ ਦਰਖਾਸਤ ਦੇ ਕੇ ਆਏ ਹਾਂ ਲਿਖ ਲਿਖ ਕੇ, ਆਮ ਵੀ ਜਾਂਦੇ ਵੀ ਰਹੇ ਹਾਂ, ਲੋਕਾਂ ਨੂੰ ਕਹਿੰਦੇ ਵੀ ਰਹੇ ਹਾਂ, ਪਰ ਕਿਸੇ ਨੇ ਸਾਥ ਨਹੀਂ ਦਿੱਤਾ। ਜਿਹੜਾ ਮੈਂ ਇਹ ਸੋਚਦੇ ਵੀ ਜਿਹੜੇ ਅੱਜ ਲੋਕ ਆ ਸਾਡੇ ਨਾਲ ਖੜੇ, ਜੇ ਪਹਿਲਾਂ ਹੁੰਦੇ ਤਾਂ ਹੋ ਸਕਦਾ ਅੱਜ ਆਹ ਹਾਦਸਾ ਨਹੀਂ ਹੁੰਦਾ ਸੀਗਾ।
ਉਹ ਤਾਂ ਫਿਰ ਲੰਘਣਾ ਟੱਪਣਾ ਔਖਾ ਹੁੰਦਾ।
ਬੱਚਾ ਵੀ ਤਾਂ ਐਡਾ ਸਾਰਾ ਸੀ, ਦੁਕਾਨ ਦੇ ਟੋਪੀਆਂ ਦੇ ਬਹਾਨੇ ਤੇ ਚਿੱਟਾ ਫੜਾ ਕੇ ਗਿਆ, ਮੇਰਾ ਮੁੰਡਾ ਖਾਂਦਾ ਸੀਗਾ ਮੇਰਾ ਘਰ ਇਹਨਾਂ ਨੇ।
ਅੱਛਾ।
ਹਾਂ, ਛੋਟਾ ਜਿਹਾ ਬੱਚਾ, ਹਾਂ, 5-4 ਸਾਲਾਂ ਦਾ ਗਾ।
ਉਹ ਘਰ ਤੱਕ ਪਹੁੰਚਾਇਆ ਸੀ ਡਿਲੀਵਰੀ
ਹਾਂ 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 ਹਾਂ, ਸਾਡਾ ਤਾਂ ਜਿਉਣਾ ਹਰਾਮ ਕਰ ਛੱਡਿਆਗਾ। ਆਹ ਸਾਡਾ ਘਰ ਆਗਾ, ਬੁੜੀਆਂ ਵੇਚਦੀਆਂ ਗਾ ਇੱਥੇ ਦੁਕਾਨ ਤੇ ਵੀ ਅਸੀਂ ਬੈਠੇ ਰਹਿੰਦੇ ਹਾਂ, ਹੁਣ ਬੈਠਣੇ ਵੀ ਦੁਕਾਨ ਸਾਡੀ ਚੱਲਦੀ ਹੈਗੀ ਤੇ ਇੱਥੋਂ ਕੱਢ ਕੱਢ ਕੇ ਜੇਬਾਂ ਚੋਂ ਦਿੰਦੀਆਂ ਗੀਆਂ।
ਬੇਖੌਫ ਡਰ ਡਰ ਹੈ ਨਹੀਂ ਫਿਰ ਇਹਨਾਂ ਨੂੰ ਕਿਸੇ ਦਾ?
ਨਾ ਨਾ, ਡਰ ਹੈ ਹੀ ਨਹੀਂ ਕੋਈ ਤਾਂ ਹੁਣ ਜੇ ਹੈਗਾ ਤਕੜੇ ਬੰਦੇ ਦਾ ਡਰ ਨਹੀਂ, ਤਾਂਹੀਓ ਨਹੀਂ ਡਰ। ਸਾਨੂੰ ਡਰ ਆ ਕਿ ਅਸੀਂ ਆਹ ਟੋਪੀਆਂ ਦਾ ਦੋ ਟੋਪੀਆਂ ਨਹੀਂ ਫੜਾ ਸਕਦੇ ਗੇ ਬੱਚੇ ਨੂੰ, ਵੀ ਸਾਨੂੰ ਡਰ ਆਗਾ। ਅਸੀਂ ਪੁੱਛ ਕੇ ਦਿੰਦੇ ਆ ਵੀ ਟੋਪੀ ਕਿੰਨੇ ਦੀ ਹੈ ਇਹ। ਸਾਡਾ ਤਾਂ ਜਿਉਣਾ ਹਰਾਮ ਕਰ ਛੱਡਿਆ ਬਾਈ।
ਹਾਂਜੀ, ਕਿਵੇਂ? ਹਾਂਜੀ।
ਸੋ ਇਹ ਜਿਹੜੇ ਚਿੱਟਾ ਵੇਚ ਰਹੇ ਹੈ, ਬਾਣਾ ਪਾ ਕੇ ਸਿੱਖੀ ਨੂੰ ਬਦਨਾਮ ਕਰਦੇ ਹੈ। ਸੋ ਬੁੱਢੇ ਦਲ ਨੂੰ ਬੇਨਤੀ ਹੈ ਫੋਰਸ ਭੇਜੀ ਜਾਵੇ, ਇਹਨਾਂ ਤੇ ਕਾਨੂੰਨੀ ਕਾਰਵਾਈ ਹੋਵੇ। ਸੋ ਜਥੇਦਾਰ ਬਾਬਾ ਫੂਲ ਵਾਲੇ ਸੁਖਪਾਲ ਸਿੰਘ ਜਥੇਦਾਰ ਨੂੰ ਬੇਨਤੀ ਹੈ ਸਾਡੀ ਹੱਥ ਜੋੜ ਕੇ, ਕਿਉਂਕਿ ਬਾਣੇ ਨੂੰ ਬਦਨਾਮ ਕਰਦੇ ਆ। ਬਾਣਾ ਬਾਣੀ ਜਿਹਨੇ ਪਰਖ ਪਛਾਣੀ, ਸਿੰਘ ਗੁਰੂ ਦਾ ਪੰਛੀ ਜਾਣੀ। ਇੱਕ ਤਰ੍ਹਾਂ ਦੇ ਪੰਛੀ ਆ।
ਬਾਣਾ ਇੱਧਰ ਪਾਇਆ ਇਹਨਾਂ ਨੇ, ਪਾਇਆ ਹੋਇਆ ਬਾਣਾ?
ਹਾਂ, ਬਾਣਾ ਪਾਇਆ ਹੋਇਆ ਜੀ, ਬਾਣਾ ਪਾਇਆ ਹੋਇਆ, ਬਾਣਾ ਪਾਇਆ ਹੋਇਆ। ਸੋ ਇਹ ਬਾਣਾ ਨੂੰ ਬਦਨਾਮ ਕਰਦੇ ਆ। ਸੋ ਫੋਰਸ ਭੇਜੀ ਜਾਵੇ ਜਥੇਦਾਰ ਬਾਬਾ ਸੁਖਪਾਲ ਸਿੰਘ ਨੂੰ। ਪੁੱਚੋ ਕਲਾਂ ਵਾਲੀ ਨਗਰ ਤੋਂ ਸਾਰੀ ਪੰਚਾਇਤ ਨੂੰ ਬੇਨਤੀ ਹੈ ਸਾਡੀ ਹੱਥ ਜੋੜ ਕੇ, ਜਾਂ ਜਥੇਦਾਰ ਬਾਬਾ ਬਲਬੀਰ ਸਿੰਘ ਭੇਜੇ। ਸੋ ਅਸੀਂ ਤਖਤ ਸਾਹਿਬ ਤੇ ਦਮਦਮਾ ਸਾਹਿਬ ਬੇਨਤੀ ਕਰ ਰਹੇ ਹਾਂ ਜਥੇਦਾਰ ਬਾਬਾ ਬਲਬੀਰ ਸਿੰਘ ਨੂੰ ਤੇ ਜਥੇਦਾਰ ਬਾਬਾ ਸੁਖਪਾਲ ਸਿੰਘ ਫੂਲ ਵਾਲੇ ਨੂੰ।
ਇਹ ਗੱਲ ਕਹਿ ਕੇ ਨਹੀਂ ਕਦੇ ਰੋਕਣ ਦੀ ਕੋਸ਼ਿਸ਼ ਕੀਤੀ ਵੀ ਭਾਈ ਤੇਰਾ ਤਾਂ ਬਾਣਾ ਪਾਇਆ ਹੋਇਆ, ਅੰਮ੍ਰਿਤ ਛਕਿਆ ਹੋਇਆ, ਤੂੰ ਤਾਂ ਛੱਡ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਕਿਹਾ ਜੀ, ਬਾਣਾ ਪਾ ਕੇ ਇਹ ਤਾਂ ਕਿਰਪਾਨਾਂ ਇਹਨਾਂ ਨੇ ਤਾਂ ਹੀ ਤਾਂ ਅੰਮ੍ਰਿਤ ਛਕਿਆ, ਕਿਰਪਾਨਾਂ ਚੱਕਣ ਦੇ ਮਾਰੇ ਨੇ ਅੰਮ੍ਰਿਤ ਛਕਿਆ ਜੀ ਇਹਨਾਂ ਨੇ, ਬਾਣਾ ਤਾਂ ਹੀ ਪਾਇਆ ਜੀ ਇਹਨਾਂ ਨੇ।
ਅਸੀਂ ਬਾਣਾ ਬਾਣੀ ਬਹੁਤ ਵਾਰੀ ਕਿਹਾ ਜੀ।
ਠੀਕ ਹੈ ਜੀ, ਆਪਦਾ ਸਬੂਤ ਆਹ ਮੁੰਡੇ ਨੇ ਰੋਕਿਆ ਸੀ।
ਮੈਂ ਰੋਕਿਆ ਸੀਗਾ ਜੀ, ਮੈਂ ਰੋਕਿਆ ਸੀਗਾ ਜੀ। ਮੈਨੂੰ ਵੀ ਇਹਨਾਂ ਨੇ ਮੇਰੀ ਗੱਲ ਇਹਨਾਂ ਨੇ ਗੌਲੀ ਕੋਈ ਨਹੀਂ।
ਤੁਸੀਂ ਕੀ ਕਿਹਾ ਸੀ?
ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ, ਤੁਸੀਂ ਬਾਣਾ ਪਾਇਆਗਾ, ਤੁਸੀਂ ਇਹ ਕੰਮ ਨਾ ਕਰੋ। ਇਹ ਮੁੰਡੇ ਨੇ ਮੇਰਾ ਸਿਰ ਪਾੜਿਆ ਸੀਗਾ, ਮੇਰੇ ਸੱਟ ਮਾਰੀ ਹੈਗੀ ਪਹਿਲਾਂ ਉੱਥੇ ਆਪਣਾ ਚੌਂਕ 'ਚ ਆਪਣੇ। ਤੇ ਉਸ ਤੋਂ ਬਾਅਦ 'ਚ ਇਹਨਾਂ ਨੂੰ ਮੈਂ ਸਮਝਾਇਆ, ਮੈਂ ਕਿਹਾ ਤੁਸੀਂ ਬਾਣਾ ਪਾ ਲਿਆ, ਬਾਣਾ ਪਾ ਕੇ ਇਹ ਕੰਮ ਨਾ ਕਰੋ, ਤੁਹਾਡੇ ਲਈ ਗਲਤ ਕੰਮ ਆ। ਇਹਨਾਂ ਨੇ ਗੱਲ ਹੀ ਨਹੀਂ ਗੌਲੀ। ਇਹ ਤਾਂ ਆ ਉਹਦੇ ਮੈਂ ਪੰਚਾਇਤ ਦੇ ਨਾਲ ਆਇਆ ਜੀ, ਇਹਨਾਂ ਨੇ ਉਹਦੇ ਵੀ ਮੈਨੂੰ ਪੁੱਠਾ ਸਿੱਧਾ ਬੋਲਿਆ ਗਾ, ਕਹਿੰਦੇ ਕਿ ਵੀ ਇਹਨੂੰ ਨਾਲ ਲਈ ਫਿਰਦੇ ਹੋ, ਇਹ ਆਏ ਆ ਆਏ ਆ ਬੋ ਅਜੇ। ਚਲੋ ਜੀ ਫਿਰ।
ਐ ਤਾਂ ਫਿਰ ਲੰਘਣਾ ਵੀ ਔਖਾ ਹੋ ਜਾਂਦਾ ਹੋਣਾ ਜੀ ਇੱਥੋਂ।
ਨਾ ਜੀ, ਲੰਘਣ ਦਾ ਮੌਕਾ ਹੀ ਨਹੀਂ ਦਿੰਦੇ, ਮੈਨੂੰ ਮੌਕਾ ਹੀ ਨਹੀਂ ਦਿੰਦੇ ਲੰਘਣ ਦਾ ਸਾਨੂੰ ਤਾਂ। ਸਮਾਂ ਦੀ ਸਾਨੂੰ ਜੇ ਅਸੀਂ ਬੈਠੀਆਂ ਹੋਈਆਂ, ਐਂ ਝਾਕਦੀਆਂ ਸਾਨੂੰ, ਐਂ ਕਹਿੰਦੇ ਨੇ, ਐਂ ਕਹਿੰਦੇ ਨੇ ਸਾਨੂੰ ਵੀ ਹਾਂ ਝਾਕਦੀਆਂ। ਹੁਣ ਬਾਹਰ ਕੋਲ ਤਾਂ ਹੁਣ ਅਸੀਂ ਬੈਠਣੇ ਆ, ਜਦੋਂ ਟੋਪੀਆਂ ਵਾਂਗੂ ਬੁੜੀਆਂ ਵੇਚਦੀਆਂ, ਫਿਰ ਸਾਡੇ ਇਹ ਬੰਦਿਆਂ ਨੇ ਤਾਂ ਵੇਚਣੀ ਵੇਚਣਾ, ਬਾਹਰ ਬੰਦੇ ਵੇਚਦੇ, ਘਰੇ ਬੁੜੀਆਂ ਵੇਚਦੀਆਂ।
ਇਹ ਤਾਂ ਫਿਰ ਡਰ ਡੁੱਕਰ ਰਹਿੰਦਾ ਹੋਣਾ ਵੀ ਕੋਈ ਕੋਈ ਵੀ।
ਨਾ ਨਾ।
ਤਾਂ ਹਾਂਜੀ, ਕੋਠੇ ਤੇ ਬਹੁਤ ਬੰਦੇ ਬਹਿੰਦੇ ਆ ਇਹਨਾਂ ਦੇ, ਤਾਂ ਟੀਕੇ ਲਾਉਂਦੇ ਆ ਜੀ। ਤਾਂ ਚੜ੍ਹ ਕੇ ਨਾ ਉੱਥੇ ਬਹਿੰਦੇ ਹੈਗੇ, ਤਾਂ ਕੋਠੇ ਤੇ ਉੱਥੇ ਟੀਕੇ ਲਵਾਉਂਦੇ ਆ ਜੀ। ਇਹ ਸਾਡਾ ਘਰ ਨਾਲ ਹੀ ਹੈ ਜੀ, ਤੀਜਾ ਘਰ ਆ ਸਾਡਾ। ਬਹੁਤ ਪਰੇਸ਼ਾਨ ਕਰਦੇ ਆ ਜੀ ਸਾਨੂੰ। ਸਾਡੇ ਬਾਥਰੂਮ ਦੀ ਛੱਤ ਹੈ ਨਹੀਂ ਜੀ, ਨਹਾਉਣ ਨਹੀਂ ਦਿੰਦੇ ਸਾਨੂੰ ਉੱਥੇ। ਹਾਂ, ਤਾਂ ਬੈਠੇ ਰਹਿੰਦੇ ਚਿੱਟੇ ਵਾਲੇ, ਟੀਕੇ ਲਾਉਂਦੇ ਆ ਜੀ ਸਾਰਾ ਦਿਨ ਹੀ ਸ਼ਰੇਆਮ ਹੀ।
ਚਿੱਟੇ ਵਾਲੇ ਸਾਰਾ ਸਾਰਾ ਦਿਨ।
ਰਾਤ ਜੀ ਮੇਰੇ ਭਰਾ ਨੂੰ ਜਦੋਂ ਕੁੱਟਣ ਲੱਗ ਗਏ, ਮੈਂ ਸਰਪੰਚ ਦੇ ਘਰੇ ਗਈ ਮੇਰੇ ਭਰਾ ਦੇ, ਉਹਨੂੰ ਉਠਾ ਕੇ ਲਿਆਈ ਆ ਜੀ। ਫੇਰ ਅਸੀਂ ਆ ਕੇ ਇਹਨਾਂ ਨੂੰ ਉਹ ਕੀਤਾ, ਛਡਾਇਆ। ਬਹੁਤ ਭੈੜੀ ਕੀਤੀ ਹੈ ਜੀ ਇਹਨਾਂ ਨਾਲ।
ਪਰ ਸਾਰਾ ਦਿਨ ਹੀ ਦੰਤਾ ਲੈਣ ਲੱਗਿਆ ਰਹਿੰਦਾ ਹੁਣ ਇੱਥੇ ਆਉਣ ਜਾਣ ਨੂੰ।
ਹਾਂਜੀ ਵੀਰੇ, ਸਾਰਾ ਦਿਨ ਇੱਥੇ ਆਉਣ ਜਾਣ ਲੱਗਿਆ ਰਹਿੰਦਾ ਚਿੱਟੇ ਵਾਲਿਆਂ ਦਾ। ਤੇ ਇੱਥੇ 10-10 ਮੋਟਰ, 20-20 ਮੋਟਰਸਾਈਕਲ ਖੜੇ ਰਹਿੰਦੇ ਹੈਗੇ ਬਾਹਰ ਦੇ ਵਿੱਚ ਇਹਨਾਂ ਦੇ। ਤੇ ਇਹ ਗਲੀ ਦੇ ਵਿੱਚੋਂ ਬੁੜੀਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈਗੀ ਲੰਘਣ ਤੋਂ। ਤੇ ਆਪਣਾ ਘਰ ਵੀਰੇ ਨਾਲ ਹੀ ਆ ਜਮਾਂ। ਤੇ ਇਹ ਸ਼ਰੇਆਮ ਜਮਾਂ ਚਿੱਟਾ ਵੇਚਦੇ ਹੈਗੇ ਤੇ ਸ਼ਰੇਆਮ ਇਹ ਧਮਕੀਆਂ ਦਿੰਦੇ ਆ ਹਰੇਕ ਨੂੰ ਵੀ ਅਸੀਂ ਐਂ ਕਰ ਦਾਂਗੇ, ਅਸੀਂ ਜਿਉਂ ਕਰ ਦਾਂਗੇ। ਵੀਰੇ ਇਹਨਾਂ ਕੋਲੇ ਅਸਲਾ ਵੀ ਹੈਗਾ ਗਾ, ਸ਼ਰੇਆਮ ਸਾਨੂੰ ਸੁਣਦਾ ਗਾ ਜਿਹੜੀ ਗੱਲ ਬੋਲਦੇ ਆ।
ਤੇ ਵੀਰੇ ਬਸ ਇਹਨਾਂ ਨੂੰ
ਪੁਲਿਸ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਆ? ਪੁਲਿਸ ਨੂੰ ਪਤਾ ਵੀ ਆਹ ਘਰ ਵੇਚਦੇ ਆ, ਪਹੁੰਚ ਕੀਤੀ ਹੋਣੀ ਆ?
ਪੁਲਿਸ ਨੂੰ ਤਾਂ ਪੰਚਾਇਤ ਵਾਲੇ ਗਏ ਸੀ ਜੀ ਪਹਿਲਾਂ, ਸਾਰਾ ਦੱਸ ਕੇ ਗਏ, ਪਰ ਜਦੋਂ ਪਹਿਲਾਂ ਕਮੇਟੀ ਬਣੀ ਸੀਗੀ ਪਿੰਡ ਨੇ, ਉਦੋਂ ਥੋੜਾ ਸਾਥ ਘੱਟ ਦਿੱਤਾ, ਸਾਰਾ ਹਟ ਗਿਆ ਸੀ ਨਸ਼ਾ। ਇਹ ਆਪਣੇ ਇਕੱਲੇ ਪਿੰਡ ਦਾ ਨਹੀਂ, ਸਾਰੇ ਪਿੰਡ ਪਿੰਡ ਹੀ ਨਸ਼ਾ ਵਿਕਦਾ। ਇਹ ਸਰਕਾਰ ਦੇ ਸਹਿ ਤੇ ਵਿਕਦਾ ਤੇ ਪੁਲਿਸ ਨੂੰ ਪਤਾ। ਜਿਹੜੇ ਹੁਣ ਮੰਨ ਕੇ ਚੱਲ ਇੰਸਪੈਕਟਰ ਤਾਂ ਇੱਕੋ ਹੀ ਹੁੰਦੇ ਆ, ਸੀਆਈ ਚ ਕਿਉਂ ਲੱਗੇ ਹੁੰਦੇ ਆ? ਕਮਾਊ ਪੁੱਤ ਹੁੰਦਾ ਸੀਆਈ ਚ, ਪੁਲਿਸ ਨੂੰ ਪੈਸਾ ਬਣਾ ਬਣਾ ਦਿੰਦਾ। ਹੁਣ ਤੁਸੀਂ ਆਹ ਦੇਖ ਲਓ ਕਿਤੇ ਆਹ ਬਰਨਾਲੇ ਵਾਲਾ, ਇਹ ਉੱਥੇ ਪੜ੍ਹ ਕੇ ਦੇਖ ਲਓ ਵੀ ਇੱਕ ਹੀ ਟਿਕਿਆ ਵਾ ਇੱਥੇ, ਰਾਮ ਆਪਣੇ ਟਿਕਿਆ ਵਾ ਸੀ ਪਹਿਲਾਂ, ਇੱਕ ਹੀ ਟਿਕਿਆ ਵਾ ਸੀਗਾ, ਉਹ ਸਾਰੇ ਮਹੀਨਾ ਜਾਂਦਾ। ਤਾਂ ਮੈਨੂੰ 10 ਦਿਨ ਲਾ ਦਿਓ, ਸੀਆਈ ਦਾ ਇੰਚਾਰਜ ਬਣਾ ਦਿਓ, ਸਾਰਾ ਖਤਮ ਕਰ ਦੂੰ। ਸਾਰਾ ਪਤਾ ਮਹੀਨਾ ਜਾਂਦਾ ਸਾਰਿਆਂ ਨੂੰ।
ਫਿਰ ਇਹ ਜਿਵੇਂ ਗੱਲ ਕਰਦੇ ਨੇ ਕਿ ਸ਼ਰੇਆਮ ਧਮਕੀ ਦਿੰਦੇ ਨੇ, ਪੰਚਾਇਤ ਤਾਂ ਸਭ ਤੋਂ ਵੱਡੀ ਹੁੰਦੀ ਹੈ ਸਰ, ਪੰਚਾਇਤ ਨੂੰ ਹੀ ਧਮਕੀਆਂ ਦਿੰਦੇ ਆ।
ਪੰਚਾਇਤ ਤਾਂ ਇੱਕ ਆਪਾਂ ਰੱਬ ਦਾ ਰੂਪ ਮੰਨਦੇ ਹੁੰਦੇ ਆਪਾਂ, ਪੰਚਾਇਤ ਜਬਰ ਅੱਗੇ ਹਾਂ, ਇਹ ਪੰਚਾਇਤ ਵਾਲੇ ਕਹਿੰਦੇ ਸਾਨੂੰ ਧਮਕੀ ਦਿੱਤੀ, ਆਪਾਂ ਪੰਚਾਇਤ ਜਾ ਵੜੇ ਜੇ ਆਪਾਂ ਇਹਦੇ ਉੱਤੇ ਕੀ ਰਹਿ ਗਿਆ?
ਧਮਕੀ ਦਿੱਤੀ ਕਹਿੰਦੇ ਸਾਨੂੰ ਹੀ। ਕੀ ਰਹਿ ਗਿਆ?
ਜੇ ਆਪਣੇ ਘਰੇ ਪੰਚਾਇਤ ਜਾ ਵੜੇ, ਆਪਾਂ ਨੂੰ ਰਾਜੀ ਮੰਦਾ ਵੀ ਕਰਨਾ ਪੈਂਦਾ, ਯਾਰ ਰੱਬ ਹੀ ਆ ਗਿਆ ਆਪਣੇ ਘਰੇ, ਕਿ ਨਹੀਂ? ਆਪਣਾ ਪਿੰਡ ਅਸੀਂ ਸਾਰਾ ਸਰਪੰਚ ਨਾਲ ਆ, ਪੰਚਾਇਤ ਨਾਲ ਆ, ਜਿਵੇਂ ਸਰਪੰਚ ਕਹੂ ਅਸੀਂ ਇਹਦੇ ਨਾਲ ਆ। ਵੀ ਇਹ ਬਹੁਤ ਮਾੜਾ ਕੰਮ ਆ ਸਰਕਾਰ ਦਾ ਤੇ ਐਮਐਲਏ ਨੂੰ ਵੀ ਸੋਚਣਾ ਚਾਹੀਦਾ। ਅਸੀਂ ਵੋਟਾਂ ਦਿੱਤੀਆਂ ਸੀ, ਸਿਰਫ ਚਿੱਟੇ ਦੇ ਨਾਂ ਤੇ ਜਿੱਤਿਆ ਇਹ, ਵੀ ਅਸੀਂ ਚਿੱਟਾ ਬੰਦ ਕਰ ਦਿਆਂਗੇ, ਚਿੱਟਾ ਬੰਦ ਕਰ ਦਿਆਂਗੇ। ਭਾਈ ਜਿਹਨੂੰ ਲਾਲਚ ਆ ਵੇਚਦਾ ਉਹ ਨਹੀਂ ਹਟਦਾ, ਜਿਹਨੂੰ ਪੈਸੇ ਮੰਨਦਾ ਉਹ ਕਿਵੇਂ ਹਟੂਗਾ? ਪਰ ਸਰਕਾਰ ਨੂੰ ਤਾਂ ਚਾਹੀਦਾ, ਸਰਕਾਰ ਨੂੰ ਚਾਹੀਦਾ, ਐਸਐਸਪੀ ਨੂੰ ਚਾਹੀਦਾ। ਸੀਆਈ ਚ ਨਹੀਂ ਚੱਕਦਾ ਕੋਈ ਹੋਰ ਲਾ ਦਿਓ। ਕਮਾਊ ਪੁੱਤ ਲੱਗਿਆ, 3-3 ਲੱਖ 4-4 ਲੱਖ ਇਕੱਠਾ ਕਰਕੇ ਜਾਂਦਾ ਬਾਈ ਮਹੀਨਾ। ਹੁਣ ਐਂਸਪਰਟ ਤਾਂ ਇੱਕੋ ਜਿਹੇ ਹੁੰਦੇ ਆ।
ਮੈਨੂੰ ਤਾਂ ਇਹ ਲੱਗਦਾ ਜਾਪਦਾ ਜੀ, ਜਿਵੇਂ ਭਗਵੰਤ ਮਾਨ ਨੇ ਲਿਮਟ ਦਿੱਤੀ ਹੁੰਦੀ ਹੈ, ਚਿੱਟਾ ਪੁੱਛੋ ਦੇ ਵਿੱਚ ਸ਼ਰੇਆਮ ਵਿਕਦਾ, ਪੁਲਿਸ ਵਾਲਾ ਕੋਈ ਝਾਕਦਾ ਨਹੀਂ ਜੀ। ਇਹ ਧਮਕੀਆਂ ਦਿੰਦੇ ਆ, ਕਹਿੰਦਾ ਸਾਡਾ ਕੋਈ ਕੀ ਕਰ ਲੂਗਾ। ਇਹ ਸ਼ਰੇਆਮ ਧਮਕੀਆਂ ਵਿਕਦੀਆਂ ਪਿੰਡ ਪੁੱਚੋਂ ਦੇ ਵਿੱਚ। ਮੈਨੂੰ ਤਾਂ ਇੰਜ ਜਾਪਦਾ ਜਿਵੇਂ ਭਗਵੰਤ ਮਾਨ ਨੇ ਲਿਮਟ ਦਿੱਤੀ ਹੁੰਦੀ ਹੈ ਵੀ ਸ਼ਰੇਆਮ ਵੇਚੋ। ਉਹ ਇਹ ਭਗਵੰਤ ਮਾਨ ਕਹਿੰਦਾ ਸੀਗਾ ਮੈਂ 6 ਮਹੀਨਿਆਂ ਵਿੱਚ ਵਿੱਚ ਬੰਦ ਕਰ ਦੂੰ, 3 ਸਾਲ ਹੋ ਗਏ ਪਰ ਚਿੱਟੇ ਕਨੀ ਝਾਕਾ ਨਹੀਂ, ਇਹਨੇ ਤਾਂ ਉਦੋਂ 10 ਗੁਣਾ ਵੱਧ ਚਲਾਤਾ।
ਇੱਕ ਸਿਪਾਹੀਆਂ ਦੀ ਬਦਲੀ ਕਰੀ ਗਿਆ, ਜਿਵੇਂ ਭਗਵੰਤ ਮਾਨ ਨੇ ਕੀਤਾ, ਚੱਕ ਕੇ ਸਿਪਾਹੀ, ਚੱਕ ਕੇ ਏਐਸ ਬਦਲੀ ਕਰਤੀ। ਉਹਨੇ ਆਏ ਨਾ ਨਹੀਂ ਦੇਖਿਆ ਵੀ ਸੀਆਈ ਵਾਲੇ ਦੇਖਾਂ ਪੜ੍ਹ ਕੇ ਵੀ ਇੱਕ ਸੀਆਈ ਚ ਕਿੰਨੇ ਦਿਨ ਦਾ, ਕਿੰਨੇ ਚਿਰ ਦਾ ਟਿਕਿਆ ਵਾ, ਕਿੰਨੇ ਚਿਰ ਟਿਕਿਆ, ਉਹਨਾਂ ਦੀ ਬਦਲੀ ਕਰੇ ਇਹ। ਜੇ ਭਗਵੰਤ ਮਾਨ ਨੇ ਕਰਨੀ, ਸੀਆਈ ਵਾਲਿਆਂ ਦੀ ਕਰੇ ਬਦਲੀ, ਸਿਪਾਹੀ ਦੇ
ਕੀ ਹਾਲਾਤ ਆ ਪਿੰਡ ਚਿੱਟੇ ਦੇ?
ਬਸ ਠੀਕ ਹੈ ਜੀ।
ਕਿੰਨਾ ਕੁ ਵਿਕਦਾ?
ਵਾਧੂ ਵਿਕਦਾ ਜੀ।
ਹੈਂ? ਕੀ ਹਾਲਾਤ ਆ ਪਿੰਡ ਚਿੱਟੇ ਦੇ?
ਵਾਧੂ ਵਿਕਦਾ।
ਕਿੰਨਾ ਕੁ ਵਿਕਦਾ?
ਬਹੁਤ ਵਿਕਦਾ ਵੀਰੇ।
ਚਿੱਟਾ ਕਿੰਨਾ ਵਿਕਦਾ ਪਿੰਡ?
ਵਾਧੂ ਵਿਕਦਾ ਜੀ ਹਾਂਜੀ ਹਾਂਜੀ।
ਇੱਥੇ? ਹਾਂਜੀ।
ਸਾਰਾ ਪਿੰਡ ਹੀ ਵੇਚਦਾ, ਵਿੱਚੇ ਜੱਟ ਵਿੱਚੇ ਸਾਰੇ ਵੇਚੀ ਜਾਂਦੇ ਆ।
ਵੀ ਸ਼ਰੇਆਮ?
ਸ਼ਰੇਆਮ ਤੰਗ ਕਰਦੇ ਆ, ਸਾਰੇ ਤੰਗ ਕਰਦੇ ਆ ਜੀ ਸ਼ਰੇਆਮ। ਲੋਕਾਂ ਦੀਆਂ ਚੋਰੀਆਂ ਠੱਗੀਆਂ ਮਾਰਦੇ ਹੈਗੇ। ਆਮ ਵਿਕਦਾ ਫੁੱਲ ਬਟਾ ਫੁੱਲ ਵਿਕਦਾ, ਲਲ ਕਰਕੇ ਕਹਿੰਦੇ ਹੈਗੇ। ਸਭ ਦੀਆਂ ਚੋਰੀਆਂ, ਕਿਸੇ ਦੀਆਂ ਗੈਸ ਵਾਲੀਆਂ ਢੋਲੀਆਂ ਵੀ ਨਹੀਂ ਛੱਡਦੇ। ਹੋਰ ਦੱਸੋ, ਢੋਲੀਆਂ ਆਟੇ ਵਾਲੀਆਂ ਢੋਲੀਆਂ ਵੀ ਨਹੀਂ ਛੱਡਦੇ। ਗੱਜ ਵੱਜ ਕੇ ਕਹਿੰਦੇ ਆ ਵੀ ਚਿੱਟਾ ਵਿਕਦਾ, ਸ਼ਰੇਆਮ ਵਿਕਦਾਗਾ। ਧਮਕੀਆਂ ਦਿੰਦੇ ਆ ਜੀ ਬੁੜੀਆਂ ਨੂੰ ਵੀ ਅਸੀਂ ਮਾਰ ਦਿਆਂਗੇ, ਅਸੀਂ ਐ ਕਰ ਦਿਆਂਗੇ, ਅਸੀਂ ਜਿਉਂ ਕਰ ਦਿਆਂਗੇ। ਸਭ ਕੁਝ ਸ਼ਰੇਆਮ ਵਿਕਦਾਗਾ।
ਜੀ।
ਪੀਰਖਾਨੇ ਦੀ ਦਰਗਾਹ ਬਣੀ ਵੀ ਹੈ ਪੀਰਾਂ ਦੀ ਆਪਣੇ ਉਧਰ, ਉੱਥੇ ਰਹਿੰਦਾ ਬਾਬਾ।
ਉੱਥੇ ਬਾਬਾ ਰਹਿੰਦਾ ਚਿੱਟਾ ਲੈ ਕੇ, ਉੱਥੇ ਲੋਕਾਂ ਨੂੰ ਪਿਆਉਂਦਾ ਉਹ, ਉੱਥੇ ਧਮਕੀ ਦਿੰਦਾ ਉਹ ਹਰ ਇੱਕ ਨੂੰ। ਹੁਣ ਕਿਸੇ ਕੁੜੀ ਨੇ ਵੀ ਜਾਣਾ, ਕਿਸੇ ਬਹੂ ਨੇ ਵੀ ਜਾਣਾ, ਮੱਥਾ ਵੀ ਟੇਕਣਾ, ਕਿਸੇ ਨੇ ਵੀ ਜਾਣਾ ਉੱਥੇ, ਪਰ ਕੋਈ ਜਾਣ ਦਾ ਕੋਈ ਕੰਮ ਨਹੀਂ ਹੈਗਾ, ਕਿਸੇ ਕੁੜੀ ਕਤਰੀ ਦਾ ਕੋਈ ਕੰਮ ਨਹੀਂ ਹੈਗਾ ਉੱਥੇ। ਪਰ ਵਿਕਦਾ ਵਿੱਚੇ ਜ਼ਿਮੀਦਾਰ ਵੇਚੀ ਜਾਂਦੇ, ਵਿੱਚੇ ਮਜਬੀ ਵੇਚੀ ਜਾਂਦੇ, ਵੇਚਦੇ ਸਾਰੇ ਆ। ਇਹ ਨਹੀਂ ਹੈਗਾ ਵੀ ਇਕੱਲੇ ਵੇਚਦੇ ਆ, ਸਭ ਵੇਚਦੇ ਨੇ, ਸ਼ਰੇਆਮ ਵੇਚਦੇ।
ਇੱਥੋਂ ਲੰਘਣਾ ਵੀ ਔਖਾ ਹੋ ਜਾਂਦਾ ਹੋਣਾ ਜਿੱਥੋਂ ਜਿੱਥੇ।
ਹਾਂਜੀ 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 ਹਾਂਜੀ, ਮੱਥਾ ਟੇਕਣ ਨੂੰ ਵੀ ਮਨਾਗਾ। ਹੋਰ ਦੱਸੋ, ਪੀਰਖਾਨੇ ਦੇ ਵਿੱਚ ਇੰਨਾ ਵਿਕਦਾ, ਇੰਨਾ ਲੱਗਦਾ, ਸ਼ਰੇਆਮ ਲੱਗਦਾ।
ਫਿਰ ਤਾਂ ਇਹ ਡਰ ਵੀ ਰਹਿੰਦਾ ਹੋਣਾ ਵੀ ਜਿਵੇਂ ਕੱਲ ਹਮਲਾ ਹੋਇਆ ਵੀ ਕੁਝ।
ਹਾਂਜੀ ਹਾਂਜੀ, ਹੋ ਸਕਦਾਗਾ ਜੀ, ਹੋ ਸਕਦਾ।
ਇਹ ਕਮੇਟੀ ਬਣ ਜਾਂਦੀ ਹੈ, ਕਮੇਟੀ ਦੇ ਅੰਦਰ ਨੂੰ ਕੁੱਟਣਗੇ। ਪੀਂਦੇ ਤਾਂ ਜ਼ਿਮੀਦਾਰ ਵੀ ਹੈ, ਵੇਚਦੇ ਵੀ ਹੈ, ਉਹਨਾਂ ਨੂੰ ਫਿਰ ਕਿਉਂ ਨਹੀਂ ਫੜਦੇ, ਕਿਉਂ ਨਹੀਂ ਕੁੱਟਦੇ ਉਹਨਾਂ ਨੂੰ? ਇਹ ਵੀ ਵਜ੍ਹਾ ਤੁਹਾਨੂੰ ਨਾ ਦੇਖੋ ਵੀ ਹੁਣ ਇੱਥੇ ਕਿਹੜਾ ਇਹ ਅੱਜ ਦੇ ਵੇਚਦੇ ਨੇ, ਇਹਨਾਂ ਨੂੰ ਕਿੰਨੇ ਸਾਲ ਹੋ ਗਏ ਵੇਚਦਿਆਂ ਨੂੰ। ਹੁਣ ਜਦੋਂ ਪਤਾ ਲੱਗ ਗਿਆ ਵੀ ਹੁਣ ਉਧਰ ਉਧਰ ਹੀ ਖੜਕਣ ਲੱਗ ਗਏ, ਹੁਣ ਰੌਲਾ ਪੈ ਗਿਆ।
ਇਹ ਪੁਲਿਸ ਨੇ ਫੜੇ ਨਹੀਂ ਕਦੇ ਅੱਜ ਤੱਕ?
ਨਾ, ਕੋਈ ਫੜਦੇ ਨਹੀਂ। ਤਾਂ ਜਿਹੜਾ ਪੀਰਖਾਨੇ ਦੇ ਵਿੱਚ ਪੁਜਾਰੀ ਰਹਿੰਦਾ, ਉਹ ਕਹਿੰਦਾ ਇਹਨਾਂ ਨੂੰ ਮੈਂ ਬਕਾਉਣਾ, ਸੀਆਈ ਵਾਲਿਆਂ ਦਾ ਮੇਰੀ ਸਿੱਧੀ ਆ, ਸੀਆਈ ਵਾਲਿਆ ਕਹਿੰਦਾ ਬਕਾਉਂਦੇ ਨੇ, ਮੈਂ ਦਬਾਉਣਾ ਕਹਿੰਦਾ, ਧਮਕੀਆਂ ਦਿੰਦਾ ਸੀਆਈ ਵਾਲਿਆਂ ਦੀਆਂ ਸਰੇਆਮ, ਕਹਿੰਦਾ ਪੁਲਿਸ ਵਾਲੇ ਕਰਵਾਉਂਦੇ ਸਾਡਾ ਸਾਰਾ ਕੁਝ।
ਫੜਦੇ ਜੀ ਹੁਣ ਕਿਹੜੇ ਜ਼ਿਮੀਂਦਾਰ ਆ ਜੀ, ਉਹਨਾਂ ਨੂੰ ਕਿਉਂ ਨਹੀਂ ਫੜਦੇ? ਹੁਣ ਜ਼ਿਮੀਂਦਾਰ ਮੈਂ ਦਿਖਾਉਣਾ ਲੱਗਾ ਇੱਥੇ ਵੇਚਦੇ, ਕਿੰਨਾ ਕੋਲ ਚੰਗੇ ਬਾਹਣ ਆ ਤੇ ਗਰੀਬਾਂ ਨੂੰ ਕੁੱਟਦੇ ਆ ਜੀ ਇਹ ਰਲ ਕੇ ਜ਼ਿਮੀਂਦਾਰ।
ਸਰਪੰਚ ਸਾਹਿਬ, ਹੁਣ ਕੀ ਤੁਸੀਂ ਮਤਲਬ ਕੀ ਪਿੰਡ ਵੱਲੋਂ ਕੀ ਪੁਲਿਸ ਪ੍ਰਸ਼ਾਸਨ ਤੱਕ ਪਿੰਡ ਵੱਲੋਂ ਕੀ ਉਹਨਾਂ ਮੂਹਰੇ ਮੰਗ ਰੱਖਦੇ ਹੋ, ਪਿੰਡ ਅੱਗੇ, ਪੁਲਿਸ ਅੱਗੇ, ਪ੍ਰਸ਼ਾਸਨ ਅੱਗੇ?
ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵੀ ਮੇਰੇ ਪਿੰਡ 'ਚ ਚਿੱਟਾ ਵਿਕਣੋਂ ਹਟ ਜੇ ਬਸ।
ਅਸੀਂ ਗਲੀਆਂ ਨਾਲੀਆਂ ਕੱਚੀਆਂ 'ਚ ਡੰਗ ਲਾ ਲਾਂਗੇ, ਗਲੀਆਂ ਨਾਲੀਆਂ 'ਚ ਖੇਡਣ ਵਾਲੇ ਸਾਨੂੰ ਚਾਹੀਦੇ ਆ, ਸਾਡੇ ਖੇਡਣ ਵਾਲੇ ਬਚ ਜਾਣ, ਗਲੀਆਂ ਨਾਲੀਆਂ ਕੱਚੀਆਂ 'ਚ ਵੀ ਸਾਨੂੰ ਡੰਗ ਲੈ ਜਾਊਗਾ। ਜੇ ਗਲੀਆਂ ਪੱਕੀਆਂ ਹੋਣਗੀਆਂ ਤੇ ਉਹਦੇ 'ਚ ਜਵਾਕ ਹੀ ਨਹੀਂ ਹੋਣਗੇ ਖੇਡਣ ਵਾਲੇ। ਅਸੀਂ ਪੱਕੀਆਂ ਗਲੀਆਂ ਕੀ ਕਰਨੀਆਂ? ਸਾਨੂੰ ਉਹਦੇ ਵਾਸਤੇ ਕੋਈ ਗ੍ਰਾਂਟ ਦੀ ਲੋੜ ਨਹੀਂ। ਸਾਨੂੰ ਹਸਪਤਾਲ 'ਚ ਵਧੀਆ ਡਾਕਟਰ, ਵਧੀਆ ਕਮਰੇ ਤੇ ਉਹਨਾਂ ਦੇ ਇਲਾਜ ਵਾਸਤੇ ਗ੍ਰਾਂਟ ਦਿੱਤੀ ਜਾਵੇ। 2-2 3-3 ਕਰੋੜ ਹਰ ਇੱਕ ਪਿੰਡ ਨੂੰ ਬੱਚਿਆਂ ਦੇ ਇਲਾਜ ਵਾਸਤੇ ਪੈਸੇ ਦਿੱਤੇ ਜਾਣ ਤਾਂ ਕਿ ਉਹਨਾਂ ਨੂੰ ਫੜ ਕੇ ਪ੍ਰੋਪਰ ਉਹਨਾਂ ਦਾ ਇਲਾਜ ਕਰਾਇਆ ਜਾਵੇ। ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ, ਉਹ ਵੀ ਸਾਡੇ ਬੱਚੇ ਆ ਜਿਹੜੇ ਨਸ਼ਾ ਕਰਦੇ ਆ, ਜਿਹੜਿਆਂ ਨੂੰ ਮਾਰਦੇ ਆ ਉਹ ਵੀ ਸਾਡੇ ਬੱਚੇ ਆ। ਸਾਨੂੰ ਕਿਸੇ ਨਾਲ ਕੋਈ ਉਹ ਨਹੀਂ, ਪਰ ਉਹਨਾਂ ਦਾ ਇਲਾਜ ਹੋਵੇ ਤੇ ਉਹਨਾਂ ਦੇ ਪ੍ਰੋਪਰ ਨੱਥ ਪਾਈ ਜਾਵੇ। ਇਹਦੇ ਤੇ ਸਰਕਾਰ ਦਾ ਮਤਲਬ ਹੱਕ ਬਣਦਾ।
ਪੁਲਿਸ ਤੱਕ ਕੋਲੇ ਹੁਣ ਤੱਕ ਇਹ ਰੱਖਿਆਗਾ ਕਿ ਭਾਈ ਸਾਡੇ ਪਿੰਡ 'ਚੋਂ ਨਸ਼ਾ ਇੰਨਾ ਵਿਕਦਾ, ਜਾਂ ਮੈਂ ਤੁਹਾਨੂੰ ਦੱਸਦਾ, ਤੁਹਾਡਾ ਸਰਪੰਚ ਦੇ ਉਦੋਂ ਜਦੋਂ ਤੁਸੀਂ ਸਰਪੰਚ ਬਣਿਓ, ਪੁਲਿਸ ਕੋਲੇ ਰੱਖਿਆ ਇਹ ਮਾਮਲਾ?
ਹਾਂਜੀ।
ਕਿੰਨੇ ਵਾਰੀ ਰੱਖਿਆ?
ਦੋ ਵਾਰੀ ਰੱਖਿਆ ਜੀ।
ਤੇ ਕੀ ਉਦੋਂ ਫਿਰ ਪੁਲਿਸ ਦਾ ਕੀ ਕਿਹਾ ਪੁਲਿਸ ਨੇ?
ਪੁਲਿਸ ਕਹਿੰਦੇ ਵੀ ਕੋਈ ਨਹੀਂ, ਹੋ ਜਾਊਗਾ ਕੰਮ।
ਅੱਛਾ, ਇਹ ਕਹਿ
ਇਹ ਪੰਚਾਇਤ ਮੈਂਬਰ ਆ, ਮੈਂ ਤਾਂ ਇਹਨਾਂ ਨੇ ਇੱਕ ਸਾਲ ਪਹਿਲਾਂ ਵੀ ਅਸੀਂ ਮੈਂ ਸਰਪੰਚ ਨਹੀਂ ਸੀਗਾ, ਇਹ ਪੰਚਾਇਤ ਮੈਂਬਰ ਸੀਗੀ।
ਜਿਵੇਂ ਅਸੀਂ ਗੱਲ ਕਰਾਂਗੇ, ਪਹਿਲਾਂ ਵੀ ਤੁਸੀਂ ਗਏ ਸੀ, ਪਰ ਜਦੋਂ ਤੋਂ ਜੀ ਦੁਬਾਰੇ ਜਦੋਂ ਤੋਂ ਸਰਪੰਚੀ ਜਿਹੜੀ ਹੈਗੀ ਆ ਸਾਂਭੀ, ਉਸ ਤੋਂ ਬਾਅਦ ਪੁਲਿਸ ਕੋਲੇ ਮਾਮਲਾ ਰੱਖਿਆ ਫਿਰ ਕੀ ਪੁਲਿਸ ਕੀ ਕਹਿੰਦੀ ਹੈ?
ਆਇਆ ਜੀ। ਉਹ ਬਸ ਆਉਂਦੇ ਜੀ, ਗੇੜਾ ਮਾਰ ਕੇ ਚੱਲ ਜਾਂਦੇ ਆ।
ਅੱਛਾ।
ਅਸੀਂ ਫੈਸਲਾ ਕਰਿਆ ਸੀਗਾ ਵੀ ਅਸੀਂ ਐਸਐਸਪੀ ਤੇ ਜਾਵਾਂਗੇ, ਤੇ ਉਹ ਫਿਰ ਕੱਲ ਆਹ ਕੰਮ ਹੀ ਹੋ ਗਿਆ ਰਾਤ, ਅੱਜ ਜਾਣਾ ਸੀਗਾ ਅਸੀਂ।
ਜਿਵੇਂ ਪਿੰਡ ਵਾਲੇ ਕਹਿੰਦੇ ਨੇ ਕਮੇਟੀ ਵੀ ਬਣਾਈ ਸੀ ਪਹਿਲਾਂ, ਕਮੇਟੀ ਦਾ ਸਾਥ ਨਹੀਂ ਮਿਲਿਆ ਇਦਾਂ, ਉਦੋਂ ਅਸੀਂ ਬੰਦ ਕਰਤਾ ਸੀ।
ਨਹੀਂ ਮਿਲਿਆ ਜੀ, ਉਦੋਂ ਸਾਥ ਨਹੀਂ ਮਿਲਿਆਗਾ। ਉਦੋਂ ਵੀ ਬਹੁਤ ਕੁੱਟਮਾਰ ਹੋਈ ਸੀਗੀ, ਵੈਸੇ ਅੱਧਾ ਸੁਧਾਰ ਹੋ ਗਿਆ ਸੀਗਾ ਪਿੰਡ ਦਾ।
ਹਾਂਜੀ ਹਾਂਜੀ।
ਤੇ ਫਿਰ ਜਦੋਂ ਇੱਕ ਦੋ ਵਿੱਚ ਹੋਰ ਬਹਿਬਤਾਂ ਲੱਗ ਕਰਨ ਜੀ, ਇਹ ਤਾਂ ਵੀ ਕੁੱਟਮਾਰ ਹੁੰਦੀ ਜਾਂ ਐਂ ਹੁੰਦੀ ਆ, ਫਿਰ ਪਿੱਛੇ ਹਟ ਗਏ ਉਹ। ਹੁਣ ਫੇਰ ਕੱਲ ਫੇਰ ਕਮੇਟੀ ਤਿਆਰ ਕੀਤੀ ਆ, ਹੁਣ ਦੇਖੋ ਕੀ ਹੁੰਦਾ। ਰਾਤ ਆਹ ਕੰਮ ਹੋ ਗਿਆ, ਅੱਗੇ ਦੇਖੋ ਕੀ ਬਣਦਾ।
ਪਹਿਲਾਂ ਸਾਥ ਨਹੀਂ ਮਿਲਿਆ ਜੀ, ਸਹਿਯੋਗ ਨਹੀਂ ਮਿਲਿਆ ਕਮੇਟੀ
ਪਹਿਲਾਂ ਸਹਿਯੋਗ
ਨਹੀਂ ਮਿਲਿਆ ਜੀ।
ਤਾਂ ਹੁਣ ਵੀ ਤੁਹਾਡੇ ਵੱਲੋਂ ਜਿਵੇਂ ਗੱਲ ਕਰ ਰਹੇ ਕਮੇਟੀ ਬਣਾਈ ਗਈ ਹੈ।
ਉਦੋਂ ਵੀ ਇੱਕ ਬੰਦੇ ਦੀ ਮਗਰ ਪੈ ਜਾਂਦੇ ਸੀ ਨੇ, ਫਲਾਨੇ ਬੰਦੇ ਨੇ ਫਲਾਨਾ ਕੁੱਟਤਾ।
ਬਣਾ, ਹੁਣ ਕਮੇਟੀ ਬਣਾਈ ਗਈ ਹੈ।
ਹਾਂਜੀ।
ਹੁਣ ਅਸੀਂ ਸਾਰੇ ਲੋਕਾਂ ਨੂੰ ਇਕੱਠੇ ਕਰਕੇ ਕਿਹਾ ਵੀ ਦੇਖੋ, ਕੋਈ ਊਚ ਨੀਚ ਨਹੀਂ ਦੇਖੀ ਜਾਊਗੀ, ਜਿਹਦਾ ਬੱਚਾ ਨਸ਼ਾ ਕਰਦਾ ਜਾਂ ਵੇਚਦਾ ਉਸੇ ਨੂੰ ਫੜਿਆ ਜਾਊਗਾ।
ਹੂੰ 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 ਹੂੰ
ਕੋਈ ਜ਼ਿਮੀਂਦਾਰ ਜਾਂ ਕੋਈ ਮਜ਼੍ਹਬੀ ਸਿੱਖ, ਕਿਸੇ ਨੂੰ ਮਤਲਬ ਜਾਤ ਪਾਤ ਨਹੀਂ ਕੀਤੀ ਜਾਊਗੀ, ਬਰਾਬਰ ਰੱਖਿਆ ਜਾਊ ਸਭ ਨੂੰ।
ਹੂੰ ਕੋਈ ਜਾਤ ਪਾਤ ਨਹੀਂ। ਹੂੰ ਹੂੰ ਹੂੰ
ਇਸ ਕਰਕੇ ਇਹ ਹਿਸਾਬ ਨਾਲ ਬਣਾਈ ਹੈ, ਸਾਰੇ ਲੋਕਾਂ ਦਾ ਇਕੱਠ ਕਰਕੇ।
ਹੂੰ। ਪਰ ਇਹ ਵੀ ਇੱਕ ਦੁੱਖ ਦੀ ਗੱਲ ਆ ਕਿ ਕਮੇਟੀ ਬਣਾਉਣ ਤੋਂ ਅਗਲੇ ਦਿਨ ਹੀ ਆਹ ਹੱਲ ਹੋ ਗਈ
ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲਣਾ ਸੀਗਾ, ਰਾਤ ਇਹ ਵਾਕਾ ਹੋ ਗਿਆ
ਇਸ ਵਿਸ਼ੇ ਤੇ ਹੀ, ਨਸ਼ੇ ਦੇ ਵਿਸ਼ੇ।
ਇਸ ਨਸ਼ੇ ਦੇ ਵਿਸ਼ੇ ਤੇ।
ਵੈਸੇ ਉਹ ਕਿੰਨੇ ਕੁ, ਜੇ ਪੂਰੇ ਪਿੰਡ ਦੀ ਗੱਲ ਕਰਾਂ, ਕਿੰਨੇ ਕੁ ਨੇ ਜਿਹੜੇ ਘਰ ਨੇ ਜਿਹੜੇ ਨਸ਼ਾ ਵੇਚਦੇ ਆ, ਕੋਈ ਤੁਹਾਡੇ ਯਾਦ ਹੋਵੇ?
ਮਤਲਬ ਸਾਡੇ ਪਿੰਡ ਦੇ ਵਿੱਚ ਹੈਗਾ ਜੀ 200 ਘਰ, 200 ਘਰ ਜਿਹੜਾ ਚਿੱਟਾ ਵੇਚ ਰਿਹਾ ਹੈ।
200 ਘਰ ਨਸ਼ਾ ਵੇਚਦਾ,
ਵਿੱਚ ਹੀ ਬੁੜੀਆਂ ਵੀ ਆ, ਬੰਦੇ ਵੀ ਆ। ਮੰਨ ਲਾ ਵੀ ਇਹ ਨਹੀਂ ਹੈਗਾ ਵੀ ਇੱਕ ਜਾਤੀ ਆ, ਸਾਰੀਆਂ ਜਾਤੀ ਦੀਆਂ ਹੀ ਵੇਚਦੀਆਂ।
ਸਾਰੇ ਵੇਚਦੇ
ਕੋਈ ਵੀ ਨਹੀਂ ਘੱਟ 200 ਘਰ ਹੈਗਾ ਗਾ ਜਿਹੜਾ ਵੇਚਦਾ, ਜਿਹੜਾ ਕਿ ਸਾਡੇ ਪੰਚਾਇਤ ਦੇ ਹੱਕ ਦੇ ਵਿੱਚ ਇਹ ਪਤਾ ਵੀ ਸਾਨੂੰ 200 ਬੰਦਾ ਤਾਂ ਸਾਡੇ ਧਿਆਨ 'ਚ ਹੀ ਹੈਗਾ।
ਜਿਹੜਾ 200 ਦਾ ਤੁਹਾਡੇ ਧਿਆਨ ਦੇ ਵਿੱਚ ਹੈਗਾ ਜਿਹੜਾ ਵੇਚ।
ਹਾਂ ਹੈਗਾ ਜਿਹੜਾ ਵੇਚਦਾ। ਹਾਂ,
ਤੇ ਫਿਰ ਲੈਣ ਦੇ ਲਈ ਕਿੱਥੋਂ ਕਿੱਥੋਂ ਜਿਹੜੇ ਇਹਨਾਂ ਦੇ ਗ੍ਰਾਹਕ ਨੇ?
ਬਸ ਇਹ ਨਹੀਂ ਪਤਾ ਜੀ, ਪਿੰਡਾਂ ਦੇ ਵੀ ਬਹੁਤ ਦੁਨੀਆ ਆਉਂਦੀ ਆ ਲੈਣ ਦੇ, ਬਾਹਰੋਂ ਦੁਨੀਆ ਆਉਂਦੀ ਆ ਲੈਣ ਵਾਸਤੇ।
ਹੂੰ
ਤੇ ਹੁਣ ਕਿਹਦਾ ਕਿਹਦਾ ਨਾਂ ਲਈਏ ਜੀ, ਹੁਣ ਇੰਨੀ ਕੁ ਦੁਨੀਆ ਜਿਹੜੀ ਕੁਛ ਤਾਂ ਕਿਸੇ ਕੋਲ ਜਾਣਦੇ ਆ, ਕਿਸੇ ਨੂੰ ਜਾਣਦੇ ਨਹੀਂਗੇ। ਜੇ ਅਸੀਂ ਕਹਿੰਦੇ ਆ ਵੀ ਮੰਨ ਲਾ ਅਸੀਂ ਕਹਿੰਦੇ ਵੀ ਸਾਡੀ ਪੰਚਾਇਤ ਹੀ ਜੇ ਸਾਨੂੰ ਸਾਥ ਆ ਸਾਰੇ ਲੋਕਾਂ ਦਾ ਮਿਲੇ ਤਾਂ ਸ਼ਾਇਦ ਅਸੀਂ ਬੰਦ ਕਰ ਸਕਦੇ ਹਾਂ ਆਪਦੇ ਪਿੰਡ 'ਚ ਚਿੱਟਾ
ਹੂੰ ਹੂੰ ਹੂੰ। ਵੈਸੇ ਤੁਸੀਂ ਚਾਹੁੰਦੇ ਹੋ ਪੰਚਾਇਤ ਦੇ ਤੌਰ ਤੇ ਕਿ ਨਸ਼ਾ ਸਾਡੇ ਪਿੰਡ ਚੋਂ ਬੰਦ ਹੋਵੇ?
ਬੰਦ ਹੋ ਜੇ ਜੀ। ਵੀ ਜੇ ਸਾਨੂੰ ਵੀ ਪਿੰਡ ਦੇ ਲੋਕ ਸਹਿਯੋਗ ਦੇਣ ਤਾਂ ਪੰਚਾਇਤ ਨੂੰ ਤਾਂ ਬੰਦ ਹੋ ਸਕਦਾ।
ਹੂੰ ਹੂੰ ਹੂੰ।
ਹੋ ਗਈ ਸੀ ਕਿਰਪਾਨਾਂ ਮਿੰਟੋ ਮਿੰਟ। ਅਸੀਂ ਤਿੰਨ ਬੁੜੀਆਂ ਖੜੀਆਂ ਸੀ ਇੱਥੇ।
ਜੀ।
ਕਹਿੰਦਾ ਸਰਪੰਚ ਨੂੰ ਆਪ, ਸਰਪੰਚ ਤੂੰ ਵੀ ਆ, ਮੇਰੇ ਮੁੰਡੇ ਨੂੰ ਵੀ ਆਂਦਾ ਤੂੰ ਵੀ ਆ ਜਾ।
ਅੱਛਾ,
ਐਂ ਧਮਕੀਆਂ ਦਿੰਦੇ ਨੇ ਬਾਈ।
ਉਹ ਜਿਹੜਾ ਕੱਲ ਰਾਤ ਵਾਰਦਾਤ ਹੋਈ।
ਹਾਂ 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 ਹਾਂ, ਧਮਕੀਆਂ ਤੇ ਫੇਰ ਕਾਰ ਕੇ ਭੰਨੀ ਉਹਨਾਂ ਨੇ ਕਿਰਪਾਨਾਂ ਨਾਲ, ਕਾਰਾਂ ਤੇ ਮਾਰੇ ਜਿੰਨੇ ਜਿੰਨੇ ਦਾ ਮਾਰੇ ਮਾਰੇ ਉਹਨਾਂ ਨੇ। ਇੱਕ ਮੁੰਡਾ ਸੀਗਾ ਵਿਚਾਰਾ ਬੈਠਾ, ਉਹਨੂੰ ਕੱਢ ਕੇ ਉਹਦੇ ਦੋ ਮਾਰੇ ਡੰਡੇ, ਵਿਚਾਰਾ ਫੜਕਾਤਾ ਉਹ, ਸਿਰ 'ਚ ਮਾਰੇ ਡੰਡੇ ਉਹਦੇ। ਉਹਦੀ ਤਾਂ ਮਾਂ ਹੈ ਹੀ ਨਹੀਂ ਤੇ ਨਾ ਉਹਦੇ ਪਿਓ ਵਿਚਾਰਾ, ਇਹਨਾਂ ਦਾ ਸਾਥ ਸੀਗਾ ਉਹਨਾਂ ਦਾ, ਤਾਂ ਰੋਟੀ ਪਾਣੀ ਇਹਨਾਂ ਤੋਂ ਖਾਂਦਾ ਸੀਗਾ।
ਤਾਂ ਮਤਲਬ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਪੂਰੀ ਕੀਤੀ ਗਈ ਹੈ ਬਈ ਚਿੱਟਾ ਨਾ ਬੰਦ ਹੋ ਜੇ।
ਪੂਰੀ ਕੀਤੀ ਆ। ਹਾਂ ਹਾਂ।
ਹਾਂਜੀ।
ਮਾਰੀਆਂ ਜੀ, ਉਹਨਾਂ ਦਾ ਕੋਈ ਮਤਲਬ ਨਹੀਂ ਸੀ, ਨਾ ਕਮੇਟੀ ਨਾਲ ਮਤਲਬ ਹੈ ਤੇ ਨਾ ਹੀ ਉਹਨਾਂ ਦਾ ਕਿਸੇ ਨਾਲ ਹੋਰ ਮਤਲਬ ਸੀਗਾ। ਉਹ ਆਪਦੀ ਡਿਊਟੀ ਤੋਂ ਆਉਂਦੇ, ਡਿਊਟੀ ਤੇ ਜਾਂਦੇ, ਉਹਨਾਂ ਦਾ ਕੋਈ ਇਹਦੇ ਮਸਲੇ ਨਾਲ ਕੋਈ ਮਤਲਬ ਨਹੀਂ ਸੀਗਾ। ਤੇ ਉਹਨਾਂ ਨੂੰ ਸਾਨੂੰ ਤਾਂ ਖੁਦ ਨੂੰ ਨਹੀਂ ਪਤਾ ਲੱਗਿਆ ਵੀ ਉਹਨਾਂ ਨੇ ਕਿਉਂ ਕੁੱਟਿਆ ਇਹ, ਵੀ ਵੈਸੇ ਹੀ ਚੁੰਬੜ ਗਏ, ਬੱਚਿਆਂ ਪਿੱਛੇ ਲੜਾਈ ਸੀ। ਉਹਨਾਂ ਦਾ ਤਾਂ ਮਤਲਬ ਨਹੀਂ ਸੀ, ਨਾ ਕੋਈ ਚਿੱਟੇ ਵਾਲਾ ਨਾ ਸੀਗਾ, ਨਾ ਕਿਸੇ ਨਾਲ ਹੋਰ ਸੀਗਾ।
ਹੋਰ ਕੋਈ ਬਾਈ ਕੋਈ ਰਿਹਾ ਹੋਵੇ, ਕੋਈ ਕਿਸੇ ਨੇ ਗੱਲ ਕੋਈ ਰੱਖਣੀ ਹੋਵੇ, ਕਿਸੇ ਨੇ ਗੱਲ?
ਕਿਸੇ ਨੇ ਹਾਂ ਕਰੇ ਕਰੇ ਅਗਣਾ। ਤਾਂ ਪਿੰਡ ਭੁੱਚੋ ਕਲਾਂ ਦੇ ਹਾਲਾਤ ਇਹ ਨੇ, ਹਾਲਾਂਕਿ ਪਿੰਡ ਪਿੰਡ ਦੀ ਕਹਾਣੀ ਹੈ, ਪਰ ਪਿੰਡ ਭੁੱਚੋ ਕਲਾਂ ਦੇ ਹਾਲਾਤ ਇਹ ਨੇ ਕਿ ਪਹਿਲਾਂ ਕਮੇਟੀ ਬਣਾਉਣ ਦੀ ਗੱਲ ਪਿੰਡ ਵਾਸੀ ਕਹਿੰਦੇ ਨੇ ਕਿ ਰੱਖੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਅਗਲੇ ਦਿਨ ਹੀ ਜਿਹੜਾ ਹੈਗਾ ਉਹ ਹਮਲਾ ਹੋ ਜਾਂਦਾ ਹੈ। ਤਾਂ ਉਹ ਕਹਿੰਦੇ ਨੇ ਕਿ ਸਰਪੰਚ ਤੱਕ ਨੂੰ ਗਾਲਾਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ, ਸਰਪੰਚ ਤੱਕ ਨੂੰ ਗਾਲਾਂ ਦਿੱਤੀਆਂ ਗਈਆਂ ਨੇ, ਧਮਕੀਆਂ, ਉਹ ਕਹਿੰਦੇ ਨੇ ਕਿ ਪੰਚਾਇਤ ਤੱਕ ਨੂੰ ਧਮਕੀਆਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ ਕਿ ਤਾਂ ਸਰਪੰਚ ਖੁਦ ਵੀ ਕਹਿੰਦੇ ਨੇ, ਸਰਪੰਚ ਸਾਹਿਬ ਪੂਰੀ ਪੰਚਾਇਤ ਕਹਿੰਦੇ ਕਿ ਜੇਕਰ ਇੱਥੇ ਪੰਚਾਇਤ ਜਾਂ ਸਰਪੰਚ ਖੁਦ ਹੀ ਜਿਹੜੇ ਹੈਗੇ ਨੇ ਉਹ ਸੇਫ ਨਹੀਂ, ਤਾਂ ਉਹ ਪੂਰਾ ਪਿੰਡ ਜਿਹੜਾ ਉਹ ਕਿਸ ਤਰ੍ਹਾਂ ਦੇ ਨਾਲ ਸੇਫ ਹੋ ਸਕਦਾ। ਉਹ ਕਹਿੰਦੇ ਨੇ ਕਿ ਪੁਲਿਸ ਦੇ ਧਿਆਨ ਦੇ ਵਿੱਚ ਹਾਲਾਂਕਿ ਬਹੁਤ ਵਾਰ ਅਸੀਂ ਇਹ ਗੱਲ ਲੈ ਕੇ ਆਂਦੀ ਆ, ਪਰ ਹਾਲੇ ਤੱਕ ਸਾਡਾ ਕਿਸੇ ਤਰ੍ਹਾਂ ਦਾ ਹੱਲ ਜਿਹੜਾ ਹੈਗਾ ਉਹ ਹੱਲ ਕਿਸੇ ਤਰ੍ਹਾਂ ਦਾ ਨਹੀਂ ਹੋਇਆ। ਇਸ ਵੇਲੇ ਗੱਡੀ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਕਿ ਰਾਤ ਇਸ ਗਲੀ ਦੇ ਵਿੱਚ ਜਦੋਂ ਵਾਰਦਾਤ ਹੁੰਦੀ ਆ ਤਾਂ ਇਸ ਗੱਡੀ ਨੂੰ ਜਿਹੜਾ ਹੈਗਾ ਉਹ ਭੰਨਿਆ ਜਾਂਦਾ ਹੈ, ਇਸ ਦੇ ਵਿੱਚੋਂ ਕੱਢ ਕੇ ਜੋ ਨੌਜਵਾਨ ਹੁੰਦੇ ਨੇ ਉਹਨਾਂ ਦੇ ਉੱਪਰ ਵੀ ਜਿਹੜਾ ਹਮਲਾ ਕੀਤਾ ਜਾਂਦਾ। ਉਸ ਤੋਂ ਬਾਅਦ ਘਰ ਦੇ ਵਿੱਚ ਜਾ ਕੇ ਵੀ ਜਿਹੜਾ ਇੱਟਾਂ ਰੋੜਿਆਂ ਦੇ ਨਾਲ ਹਮਲਾ ਜਿਹੜਾ ਆ ਉਹ ਕੀਤਾ ਜਾਂਦਾ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।